ਜੈ ਸ਼੍ਰੀ ਪ੍ਰੇਮ ਧਾਮ। ਸ਼੍ਰੀ ਲੱਖਦਾਤਾ ਪੀਰ ਨਿਗਾਹੇ ਵਾਲੇ ਸਖੀ ਸਰਵਰ ਸਖੀ ਸੁਲਤਾਨ ਲਾਲਾਂ ਵਾਲੀ ਸਰਕਾਰ ਦਾ ਜਨਮ ਦਿਨ, ਜੋ ਪ੍ਰੇਮ ਧਾਮ ਦੇ ਵਿੱਚ ਇੱਕ ਮੇਲੇ ਦੇ ਰੂਪ ਚ ਮਨਾਇਆ ਜਾਂਦਾ ਹੈ, ਸ਼੍ਰੀ ਪ੍ਰੇਮ ਧਾਮ ਕਾਕੋਵਾਲ ਰੋਡ। ਇਸ ਵਾਰ 8, 9 ਔਰ 10 ਬੈਸਾਖ, ਯਾਨੀ ਕਿ 21, 22 ਔਰ 23 ਅਪ੍ਰੈਲ ਨੂੰ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ 21 ਤਰੀਕ ਨੂੰ ਕਈ ਸਾਲਾਂ ਬਾਅਦ ਫਿਰ ਵਿਸ਼ਾਲ ਰਥ ਯਾਤਰਾ ਰਾਮਲੀਲਾ ਮੈਦਾਨ ਦੇਸੀ ਗਰਾਊਂਡ ਤੋਂ ਸਟਾਰਟ ਹੋ ਕੇ ਸ਼੍ਰੀ ਪ੍ਰੇਮ ਧਾਮ ਸੰਪੰਨ ਹੋਊਗੀ। ਔਰ 22 ਔਰ 23 ਤਰੀਕ ਦਾ ਜੋ ਫੰਕਸ਼ਨ ਹੋਊਗਾ, ਚਾਦਰ ਦੀ ਰਸਮ, ਝੰਡੇ ਦੀ ਰਸਮ ਔਰ ਉਸ ਤੋਂ ਇਲਾਵਾ ਹਿੰਦੁਸਤਾਨ ਦੇ ਬੜੇ ਅੱਛੇ ਅੱਛੇ ਆਰਟਿਸਟ ਕਵਾਲੀ ਮਹਿਫਿਲ ਕਰਨਗੇ। ਤਾਂ ਮੈਂ ਤਾਂ ਸਾਰੇ ਜਿੰਨੇ ਪ੍ਰੇਮ ਧਾਮ ਨੂੰ ਚਾਹਣ ਵਾਲੇ ਹੈ, ਪਿਆਰ ਕਰਨ ਵਾਲੇ ਹੈ, ਮੁਹੱਬਤ ਕਰਨ ਵਾਲੇ ਹੈ, ਸਭ ਨੂੰ ਮੈਂ ਆਗ੍ਰਹਿ ਕਰਦਾ ਕਿ ਵਿਸ਼ਾਲ ਮੇਲੇ 'ਚ ਪਹੁੰਚ ਕੇ ਸਰਕਾਰ ਦਾ ਆਸ਼ੀਰਵਾਦ ਲਓ ਔਰ ਮੇਲੇ ਦੀ ਰੌਣਕ ਨੂੰ ਵਧਾਓ।
ਇਸ ਵਾਰ ਕਿਹੜੇ ਕਿਹੜੇ ਕਲਾਕਾਰ ਬਾਬਾ ਜੀ ਬੁਲਾਏ ਗਏ?
ਜੀ, ਇਸ ਵਾਰ ਜਿਹੜੇ ਸਿੰਗਰ ਹੈ, ਵੈਸੇ ਤਾਂ ਹਜੇ ਕਾਫੀ ਟਾਈਮ ਪਿਆ ਹੈ, ਲੇਕਿਨ ਇੱਕ ਦੋ ਆਰਟਿਸਟ ਫਾਈਨਲ ਕੀਤੇ ਹੈ, ਜਿਵੇਂ ਲਖਵਿੰਦਰ ਵਡਾਲੀ ਜੀ ਔਰ ਮਾਸਟਰ ਸਲੀਮ ਜੀ, ਦਰਬਾਰ ਦੇ ਪਗੜੀਵੰਦ ਕਵਾਲ ਅਨੀਸ ਸਾਬਰੀ। ਬਾਕੀ ਹਲੇ ਲਗਭਗ ਆਪਣੇ ਕੋਲ 2-2.5 ਮਹੀਨੇ ਹੈਗੇ ਆ, ਜਿਹਦੇ ਚ ਆਪਾਂ ਔਰ ਅੱਛੇ ਅੱਛੇ ਆਰਟਿਸਟ ਦਰਬਾਰ ਤੇ ਹਾਜ਼ਰੀ ਲਗਾਉਣਗੇ।
ਪਿਛਲੀ ਦੌਰਾਨ ਬਾਬਾ ਜੀ ਦੇਖਿਆ ਗਿਆ ਸੀ, 3 ਤੋਂ 4 ਦਿਨ ਦਾ ਜਿਹੜਾ ਮੇਲਾ ਸੀ, ਅਲੱਗ-ਅਲੱਗ ਦਿਨਾਂ ਦੇ ਵਿੱਚ ਕਿਸੇ ਨੂੰ, ਗਰੀਬ ਲੋਕਾਂ ਨੂੰ ਤੁਹਾਡੇ ਵੱਲੋਂ ਸਮਾਨ ਦਿੱਤਾ?
ਜੀ ਬਿਲਕੁਲ, ਹਾਂ, ਬੜੀ ਅੱਛੀ ਗੱਲ ਕੀਤੀ ਸੋਨੂ ਜੀ ਨੇ। ਪ੍ਰੇਮ ਧਾਮ ਦੇ ਵਿੱਚ ਸਮੇਂ-ਸਮੇਂ ਨਾਲ ਕੋਈ ਨਾ ਕੋਈ ਨਾ ਕੋਈ ਸਮਾਜ ਸੇਵਾ ਦੇ ਕੰਮ ਹੁੰਦੇ ਰਹਿੰਦੇ ਹੈ, ਜਿਸ ਤਰ੍ਹਾਂ ਟਰਾਈਸਾਈਕਲ 'ਚ ਅੰਗਹੀਨਾਂ ਲਈ, ਉਹਨਾਂ ਬਜ਼ੁਰਗ ਲਈ ਜਿਨ੍ਹਾਂ ਨੂੰ ਸੁਣਨ ਵਿੱਚ ਅਸਹਾਇ ਨੇ, ਕੰਨਾਂ ਦੀ ਮਸ਼ੀਨ, ਔਰ ਹਰ ਮਹੀਨੇ ਲਗਭਗ 120 ਔਰਤਾਂ ਨੂੰ ਰਾਸ਼ਨ ਔਰ ਬੱਚਿਆਂ ਨੂੰ ਸਕੂਲ ਫੀਸ, ਇਸ ਤਰ੍ਹਾਂ ਦੇ ਕੰਮ ਚੱਲਦੇ ਰਹਿੰਦੇ ਆ, ਜਿਹਦੇ ਵਿੱਚੋਂ ਰਾਸ਼ਨ ਔਰ ਸਕੂਲ ਫੀਸ 22 ਤਰੀਕ ਯਾਨੀ ਮੇਲੇ ਦੇ ਸੈਂਟਰ ਵਾਲੇ ਦਿਨ ਪ੍ਰੋਗਰਾਮ ਰੱਖਿਆ ਗਿਆ, ਰਾਸ਼ਨ ਵੰਡ ਸਮਾਰੋਹ।
ਇਹ ਕੀ ਪ੍ਰੋਗਰਾਮ ਦੀ ਕੀ ਰਹੂਗਾ ਜੀ, ਕਿੰਨੇ ਵਜੇ ਦੀ ਟਾਈਮ ਜਿਹੜੀ ਆ?
ਜੀ, ਜੋ ਰਥ ਯਾਤਰਾ ਹੈਗੀ ਹੈ, ਉਹ ਸਵੇਰ 10:30 ਵਜੇ ਰਾਮਲੀਲਾ ਮੈਦਾਨ ਤੋਂ ਸਟਾਰਟ ਹੋਊਗੀ ਔਰ ਲਗਭਗ ਰਾਤੀ 10 ਵਜੇ ਦੇ ਕਰੀਬ ਪ੍ਰੇਮ ਧਾਮ ਸੰਪੰਨ ਹੋਊਗੀ। ਔਰ 22 ਔਰ 23 ਤਰੀਕ ਦੀ ਜੋ ਮਹਿਫਲ ਦਾ ਸਮਾਂ ਹੋਊਗਾ, ਉਹ ਰਾਤਰੀ 7 ਵਜੇ ਤੋਂ ਸ਼ੁਰੂ ਹੋ ਕੇ, ਸ਼ਾਮ 7 ਵਜੇ ਤੋਂ ਸ਼ੁਰੂ ਹੋ ਕੇ ਪ੍ਰਭੂ ਇੱਛਾ ਤੱਕ ਚੱਲੂਗਾ।
ਕਿੰਨੀ ਕੁ ਸੰਗਤ ਜਿਹੜੀ ਆ ਆਉਣ ਦਾ?
ਜੀ, ਸੰਗਤ ਦਾ ਅਨੁਮਾਨ ਤਾਂ ਖੈਰ ਨਹੀਂ ਕਹਿ ਸਕਦੇ ਅਜੇ ਅਸੀਂ, ਕਿਉਂਕਿ ਆਈਡੀਆ ਕੁਝ ਨਹੀਂ ਹੁੰਦਾ। ਹਰ ਵਾਰ ਸੰਗਤ ਟਾਈਮ ਟੂ ਟਾਈਮ ਵੱਧਦੀ ਜਾ ਰਹੀ ਹੈ। ਦੇਸ਼ਾਂ ਚੋਂ, ਵਿਦੇਸ਼ਾਂ ਚੋਂ ਪੂਰੀ ਸੰਗਤ ਜੋ ਵੀ ਪ੍ਰੇਮ ਧਾਮ ਨੂੰ ਪਿਆਰ ਕਰਦੀ ਹੈ, ਕੋਸ਼ਿਸ਼ ਹੁੰਦੀ ਹੈ ਉਹਨਾਂ ਦੀ ਕਿ ਪ੍ਰੇਮ ਧਾਮ ਪਹੁੰਚੇ।
ਬਾਬਾ ਜੀ, ਪਾਰਕਿੰਗ ਦੀ ਸਮੱਸਿਆ ਜਿਹੜੀ ਬਹੁਤ ਆਉਂਦੀ ਹੈ ਉੱਥੇ।
ਜੀ ਬਿਲਕੁਲ, ਪਾਰਕਿੰਗ ਦੀ ਇਸ ਵਾਰ ਅਸੀਂ ਵੈਲੇ ਪਾਰਕਿੰਗ ਦੀ ਵੀ ਕੋਸ਼ਿਸ਼ ਕਰ ਰਹੇ ਹਾਂ ਔਰ ਉਸ ਤੋਂ ਇਲਾਵਾ ਸਾਹਮਣੇ ਇੱਕ 2-2.5 ਏਕੜ ਜ਼ਮੀਨ ਪਈ ਹੈ, ਪੂਰੀ ਕੋਸ਼ਿਸ਼ ਹੈ ਸਾਡੀ ਕਿ ਉਹ 'ਚ ਪ੍ਰਾਈਵੇਟ ਪਾਰਕਿੰਗ ਬਣਵਾਈ ਜਾਵੇ।
ਕੀ ਕੀ ਹੋਰ ਕੀ ਅਰੇਂਜਮੈਂਟ ਕੀਤੇ ਗਏ ਨੇ?
ਦੀ ਸੁਵਿਧਾ ਵੀ ਨਾਲ ਉਪਲਬਧ ਕੀਤੀ ਜਾਏਗੀ?
ਜੀ ਬਿਲਕੁਲ, ਮੈਡੀਕਲ ਸੁਵਿਧਾ ਤਿੰਨੋਂ ਦਿਨ ਰਹਿੰਦੀ ਹੈ ਜੀ ਉੱਥੇ। ਤਿੰਨੋਂ ਦਿਨ ਮੈਡੀਕਲ ਸੁਵਿਧਾ ਦਾ ਸਮਾਧਾਨ ਰਹੂਗਾ ਔਰ ਹਸਪੀਟਲ ਵੀ ਦਰਬਾਰ ਦੇ ਅੰਦਰ ਛੋਟਾ ਚੱਲ ਰਿਹਾ ਕਲੀਨਿਕ, ਉਹਦੇ ਵਿੱਚ ਵੀ ਡਾਕਟਰ ਸਾਹਿਬ ਬੈਠਣਗੇ।
ਮੀਡੀਆ ਲਈ ਕੀ ਇੰਤਜ਼ਾਮ ਹੈ?
ਪ੍ਰਬੰਧ ਕੀ ਰਹਿਣਗੇ ਜੀ ਸਾਰੇ?
ਜੀ, ਜਿੰਨੀ ਵੀ ਸੰਗਤ ਬਾਹਰੋਂ ਆ ਰਹੀ ਹੈ ਦੇਸ਼ਾਂ ਵਿਦੇਸ਼ਾਂ ਚੋਂ, ਉਹਨਾਂ ਲਈ ਰਹਿਣ ਦਾ, ਖਾਣ ਦਾ, ਪੀਣ ਦਾ ਸਮਾਧਾਨ ਹਰ ਪ੍ਰਕਾਰ ਦਾ ਹੋਊਗਾ ਔਰ ਭੰਡਾਰਾ ਤਾਂ ਖੈਰ ਪੂਰੀ ਸੰਗਤ ਲਈ ਅਟੁੱਟ ਚੱਲੂਗਾ, ਲੇਕਿਨ ਜਿੰਨੀ ਵੀ ਸੰਗਤ ਅਨਿਆ ਰਾਜਾਂ ਤੋਂ ਜਾਂ ਅਨਿਆ ਦੇਸ਼ਾਂ ਤੋਂ ਆਊਗੀ, ਉਹਨਾਂ ਲਈ ਰਹਿਣ, ਖਾਣ, ਪੀਣ, ਸੌਣ ਦਾ ਪੂਰਾ ਇੰਤਜ਼ਾਮ ਕੀਤਾ ਜਾਊਗਾ।
ਬਾਬਾ ਜੀ, ਮੀਡੀਆ ਲਈ ਕੋਈ ਇੰਤਜ਼ਾਮ?
ਜੀ ਬਿਲਕੁਲ, ਮੀਡੀਆ ਲਈ, ਪ੍ਰੈਸ ਲਈ ਇੱਕ ਸਪੈਸ਼ਲ ਕਾਰਡ ਬਣੇ ਹੁੰਦੇ ਨੇ, ਹਰ ਸਾਲ ਬਣਦੇ ਹੈ। ਜਿੰਨੀ ਵੀ ਮੀਡੀਆ, ਚਾਹੇ ਇਲੈਕਟ੍ਰੋਨਿਕ ਮੀਡੀਆ ਚਾਹੇ ਪ੍ਰਿੰਟ ਮੀਡੀਆ ਹੈ, ਉਹਨਾਂ ਲਈ ਆਫਿਸ 'ਚੋਂ ਇੱਕ ਕਾਰਡ ਮੁਹੱਈਆ ਕੀਤਾ ਜਾਂਦਾ ਹੈ, ਜਿਹਦੇ ਨਾਲ ਮੀਡੀਆ ਲਈ ਹਰ ਪ੍ਰਕਾਰ ਦਾ ਖਾਣ ਪੀਣ, ਰਹਿਣ ਸੌਣ ਦਾ ਇੰਤਜ਼ਾਮ ਹੁੰਦਾ ਹੈ।
ਬਾਬਾ ਜੀ, ਗੱਲ ਕਰੀਏ, ਪਿਛਲੀ ਵਾਰ ਵੀ ਤੁਸੀਂ ਇਹੀ ਗੱਲ ਕਹੀ ਸੀ ਮੀਡੀਆ ਦਾ ਜਲੰਧਰ, ਉਹ ਕਿਹੜੇ ਜਲੰਧਰ ਤੋਂ ਭਾਈ ਆਣੇ ਚਾਹੁੰਦੇ ਨੇ ਤੇ ਉਹਨਾਂ ਨੂੰ ਕਿੱਦਾਂ ਉੱਥੇ?
ਸਾਡੇ ਇੱਥੇ ਅੱਜ ਆਏ ਅਟਵਾਲ ਜੀ ਕਿ ਨਹੀਂ ਆਏ? ਸਾਡੇ ਇੱਥੇ ਸੇਵਾਦਾਰ ਨੇ ਜਿਹੜੇ ਜਲੰਧਰ ਦੇ, ਇੱਕ ਸਾਡੇ ਵਿਨੈ ਜੀ ਹੈ, ਅਟਵਾਲ ਜੀ ਹੈ, ਸਹਿਜ ਭਾਜੀ ਹੈ। ਇਹ ਹਰ ਵਾਰ ਮੈਂ ਲਾਸਟ ਟਾਈਮ ਵੀ ਦੱਸਿਆ ਸੀਗਾ, ਮੈਂ ਕੰਟੈਕਟ ਨੰਬਰ ਵੀ ਦਿੱਤੇ ਸੀਗੇ ਵੀ ਜੋ ਜਾਣਾ ਚਾਹੁੰਦਾ ਹੈ ਆਪਣੀ ਮਰਜ਼ੀ ਨਾਲ ਉਹ ਤਾਂ ਕੋਈ ਮੋਸਟ welcome, otherwise ਸਾਡੇ ਵੱਲੋਂ ਵੀ ਇੱਥੋਂ ਬੱਸ ਵੀ ਚੱਲੂਗੀ। 21 ਤਰੀਕ ਨੂੰ ਮਾਰਨਿੰਗ ਦੋ ਜਾਂ ਤਿੰਨ ਬੱਸਾਂ ਜਲੰਧਰ ਤੋਂ ਚੱਲਣਗੀਆਂ। ਔਰ ਉਸ ਤੋਂ ਇਲਾਵਾ ਕੋਈ ਪ੍ਰੈਸ ਰਿਪੋਰਟਰ, ਕੋਈ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਕਿਸੇ ਪ੍ਰਕਾਰ ਦੀ ਪਹੁੰਚਣਾ ਚਾਹੁੰਦੀ ਹੈ ਤਾਂ ਇਹਨਾਂ ਤਿੰਨ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਨੇ।
ਮੇਲੇ ਦੇ ਵਿੱਚ ਕਿੰਨੀ ਸੰਗਤ ਦਾ ਜਿਹੜਾ ਕੀਤਾ ਜਾ ਰਿਹਾ?
ਸੁਣੋ ਜੀ, ਸਾਡਾ ਜੋ ਇੰਤਜ਼ਾਮ ਹੁੰਦਾ ਹੈ 5-7 ਹਜ਼ਾਰ ਬੰਦੇ ਦਾ ਹੁੰਦਾ ਹੈ, ਕਿਉਂਕਿ ਇੱਕ ਟਾਈਮ ਦੇ ਵਿੱਚ, ਇੱਕ ਸਮੇਂ ਦੇ ਉੱਤੇ 5000 ਤੋਂ ਵੱਧ ਬੰਦਾ ਨਹੀਂ ਪਾਇਆ ਜਾਂਦਾ। ਲੇਕਿਨ ਅਦਰਵਾਈਜ਼ ਰੈਗੂਲਰ ਬੰਦਾ ਭੁਗਤਦਾ ਰਹਿੰਦਾ ਹੈ, ਕਿਉਂਕਿ ਲਗਭਗ ਕਹਿ ਲਓ ਤੁਸੀਂ 72 ਘੰਟੇ ਰੈਗੂਲਰ ਮੇਲਾ ਚੱਲਣਾ ਹੈ ਤਾਂ ਪਬਲਿਕ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ।
ਅੱਛਾ, ਥੋੜਾ ਰਥ ਯਾਤਰਾ ਬਾਰੇ ਦੱਸ ਦਿਓ। ਤੁਸੀਂ ਕਹਿ ਰਹੇ ਸੀਗੇ ਕਿ ਰਥ ਯਾਤਰਾ ਕਾਫੀ ਭਵਯ ਹੋਵੇਗੀ, ਤੇ ਕੀ ਐਕਚੁਅਲ ਦੇ ਵਿੱਚ ਐਡ ਔਨ ਐਤਕੀ ਕੀਤਾ ਗਿਆ ਹੈ?
ਜੀ, ਪਹਿਲੇ ਤੇ ਰਥ ਯਾਤਰਾ ਹੀ ਕਾਫੀ ਸਾਲ ਬਾਅਦ ਦੁਬਾਰਾ ਹੋਣ ਜਾ ਰਹੀ ਹੈ, ਕਿਉਂਕਿ ਲਾਕਡਾਊਨ ਤੋਂ ਬਾਅਦ ਰਥ ਯਾਤਰਾ ਨਹੀਂ ਹੋ ਪਾਈ ਸੀਗੀ। ਰਥ ਯਾਤਰਾ ਦੇ ਵਿੱਚ ਸਰਕਾਰ ਦਾ ਭਵਿਆ ਰਥ ਹੁੰਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਝਾਕੀਆਂ ਹੁੰਦੀਆਂ ਨੇ। ਇਹ ਰਥ ਯਾਤਰਾ ਇੱਕ ਕੌਮੀ ਏਕਤਾ ਦਾ ਸੰਦੇਸ਼ ਦਿੰਦੀ ਹੈ।
ਇਹ ਰੂਟ ਪਲਾਨ ਕੀ ਰਹੇਗਾ ਇਹਦਾ?
ਜੀ, ਇਹ ਰਾਮਲੀਲਾ ਮੈਦਾਨ ਦਰੇਸੀ ਤੋਂ ਸਟਾਰਟ ਹੋ ਕੇ ਸ਼ਿਵਪੁਰੀ ਹੁੰਦੇ ਹੋਏ ਇਹ ਰਾਤਰੀ ਲਗਭਗ 10 ਵਜੇ ਪ੍ਰੇਮ ਧਾਮ ਸੰਪੰਨ ਹੋਊਗੀ।
ਬਾਬਾ ਜੀ, ਇੱਕ ਤੁਹਾਡੇ ਪੋਰਟਲ ਦੇ ਵਿੱਚ
ਮੈਸੇਜ ਕੀ ਦਿੱਤਾ ਜਾਂਦਾ ਜੀ?
ਜੀ, ਪ੍ਰੇਮ ਧਾਮ ਦੇ ਵਿੱਚ
ਕੀ ਮੈਸੇਜ ਕੀ ਦਿੱਤਾ ਜਾਂਦਾ ਸਰ?
ਪ੍ਰੇਮ ਧਾਮ ਦੇ ਵਿੱਚ ਸਿਰਫ ਇੱਕੋ ਹੀ ਮੈਸੇਜ ਹੈ ਜੀ, यहाँ पर होता है हर धर्म का सम्मान, मिलता है मोहब्बत का पैगाम, उसी का नाम श्री प्रेम धाम। ਇੱਕ ਪ੍ਰੇਮ ਧਾਮ ਐਸਾ ਦਰਬਾਰ ਹੈ ਜਿੱਥੇ ਲੱਖਦਾਤਾ ਪੀਰ ਦੀ ਮਜ਼ਾਰ ਬਣੀ ਹੋਈ ਹੈ, ਭਗਵਾਨ ਭੋਲੇਨਾਥ ਦਾ ਵਿਸ਼ਾਲ ਮੰਦਿਰ ਬਣਿਆ ਹੋਇਆ ਹੈ ਅੰਦਰ, ਮਾਂ ਦੁਰਗਾ ਦਾ ਵਿਸ਼ਾਲ ਮੰਦਿਰ ਬਣਿਆ ਹੋਇਆ ਹੈ ਔਰ ਸਾਲ ਦੇ ਵਿੱਚ ਧੰਨ ਸ਼੍ਰੀ ਗ੍ਰੰਥ ਸਾਹਿਬ ਦਾ ਇੱਕ ਵਾਰ ਪ੍ਰਕਾਸ਼ ਹੁੰਦਾ ਹੈ। ਯਾਨੀ ਸਭ ਧਰਮਾਂ ਦਾ ਜਿੱਥੇ ਆਦਰ, ਸਨਮਾਨ ਔਰ ਮਾਨ ਹੁੰਦਾ ਹੈ, ਉਹਦਾ ਨਾਮ ਪ੍ਰੇਮ ਧਾਮ ਹੈ ਜੀ।
ਬਾਬਾ ਜੀ, ਇੱਕ ਪਿਛਲੇ ਦਿਨਾਂ ਤੁਹਾਡੇ ਹੀ ਪੋਰਟਲ ਦੇ ਉੱਤੇ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਸੀ, ਕਈ ਚੈਨਲਾਂ ਤੇ ਤੁਹਾਡੇ ਵੱਲੋਂ ਇੰਟਰਵਿਊ ਵੀ ਦਿੱਤੀ ਜਾ ਰਹੀ ਸੀ, ਕਈ ਜਥੇਬੰਦੀਆਂ ਵੱਲੋਂ ਤੁਹਾਡੇ ਉਸ ਜਗ੍ਹਾ ਤੇ ਆ ਕੇ ਧਾਮ ਦੇ ਵਿੱਚ ਆ ਕੇ ਇਹ ਉਹਨਾਂ ਨਾਲ ਗੱਲਬਾਤ ਕੀਤੀ ਗਈ, ਸੇਵਾਦਾਰਾਂ ਕੋਲ ਵੀ, ਜਿਹੜੇ ਲੋਕ ਉੱਥੇ ਆਉਂਦੇ ਨੇ ਉਹਨਾਂ ਕੋਲ ਵੀ ਪੁੱਛਿਆ ਗਿਆ। ਇਹ ਕੀ ਮਕਸਦ ਸੀ ਇਸ ਦੇ ਵਿੱਚ, ਥੋੜਾ ਜਿਹਾ ਸਾਨੂੰ ਬਰੀਫ।
ਮਤਲਬ ਜੋ ਨਿਹੰਗ ਸਿੰਘ ਆਏ ਸੀ, ਉਹਨਾਂ ਬਾਰੇ ਪੁੱਛ ਰਹੇ ਹੋ ਤੁਸੀਂ? ਜੀ, ਉਹ ਨਿਹੰਗ ਸਿੰਘ ਆਏ ਸੀਗੇ। ਮੈਂ ਨਹੀਂ ਕਹਿ ਸਕਦਾ ਉਹ ਆਏ ਸੀ ਜਾਂ ਭੇਜੇ ਗਏ ਸੀ ਜਾਂ ਕੀ, ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ। ਹੋ ਸਕਦਾ ਕਿਸੇ ਸਾਡੇ ਐਸੇ ਸ਼ਰਾਰਤੀ ਬੰਦੇ ਦੀ ਸ਼ਰਾਰਤ ਵੀ ਹੋ ਸਕਦੀ ਹੈ, ਲੇਕਿਨ ਉਹ ਆਏ। ਗੱਦੀ ਦੀ ਵੀ ਇੱਕ ਆਪਣੀ ਪਾਵਰ ਹੈ। ਦੇਖੋ, ਗੱਦੀ ਕੋਲ ਆਏ ਹੈ, ਉਹਨਾਂ ਨੇ ਕੁਝ ਸਵਾਲ ਕੀਤੇ, ਉਹਨਾਂ ਦੇ ਮਨ 'ਚ ਕੁਝ ਸ਼ੰਕਾਵਾਂ ਸੀਗੀਆਂ ਔਰ ਜਿੱਥੇ ਤੱਕ ਮੈਂ ਸਮਝਦਾ, ਜਿੰਨੀ ਕੁ ਵੀਡੀਓ ਵਾਇਰਲ ਹੋਈ ਹੈ, ਮੇਰਾ ਮੰਨਣਾ ਹੈ ਕਿ ਉਹ ਪ੍ਰੋਪਰ ਸੈਟੀਸਫਾਈਡ ਹੋ ਕੇ ਗਏ ਨੇ।
ਅੱਛਾ ਬਾਬਾ ਜੀ, ਕਈ ਲੋਕ ਹੁਣ ਸਵਾਲ ਚੱਕਦੇ ਪਏ ਨੇ, ਕਹਿੰਦੇ ਪਏ ਕਿ ਵੀ ਪ੍ਰੇਮ ਧਾਮ ਕਾਫੀ ਲੋਕਾਂ ਦੇ ਵਿੱਚ ਹੁਣ ਜਿਹੜਾ ਹੈਗਾ ਪ੍ਰਚਲਿਤ ਹੋਇਆ ਹੈ। ਲੋਕ ਤੁਹਾਡੇ ਧਾਮ ਦੇ ਵਿੱਚ ਚਾਹੇ ਸਿੱਖ ਹੋਣ, ਹਿੰਦੂ ਹੋਣ ਜਾਂ ਫਿਰ ਹੋਰ ਧਰਮ ਦੇ ਹੋਣ, ਸਾਰੇ ਪਹੁੰਚ ਰਹੇ ਨੇ। ਮੇਨ ਇੱਕ ਸਵਾਲ ਇਹ ਪੁੱਛਦੇ ਪਏ ਨੇ ਕਿ ਵੀ ਪ੍ਰੇਮ ਧਾਮ ਦੇ ਵਿੱਚ ਕਿਉਂ ਆਵੇ ਲੋਕ, ਅਜਿਹਾ ਕੀ ਹੈ ਪ੍ਰੇਮ ਧਾਮ ਦੇ ਵਿੱਚ?
ਮੁਹੱਬਤ ਹੈ ਜੀ, ਜਿੱਥੇ ਮੁਹੱਬਤ, ਸਕੂਨ ਹੈ। ਹਰ ਜਗ੍ਹਾ ਤੇ ਕੁਛ ਨਾ ਕੁਛ ਮਿਲਦਾ ਹੈ। ਦੁਨੀਆ ਦਾ ਐਸਾ ਕੋਈ ਦਰਬਾਰ ਨਹੀਂ ਜਿੱਥੇ ਨਹੀਂ ਮਿਲਦਾ। ਮੇਰਾ ਮੰਨਣਾ ਹੈ ਹਰ ਜਗ੍ਹਾ ਤੇ ਮਿਲਦਾ ਹੈ। ਗਿਆਨ ਚਾਹੀਦਾ, ਗਿਆਨੀ ਕੋਲ ਜਾਓ। ਰੂਪ ਚਾਹੀਦਾ ਹੈ, ਰੂਪਵਾਨ ਕੋਲ ਜਾਓ। ਧਨ ਚਾਹੀਦਾ, ਧਨਵਾਨ ਕੋਲ ਜਾਓ। ਲੇਕਿਨ ਮੈਂ ਕਹਿੰਦਾ ਜੇ ਮਨ ਨੂੰ ਸਕੂਨ ਚਾਹੀਦਾ ਤਾਂ ਪ੍ਰੇਮ ਧਾਮ ਜਾਓ।
ਤੁਸੀਂ ਮੁਹੱਬਤ ਦੀ ਗੱਲ ਕਰਦੇ ਹੋ ਬਟ ਤੁਸੀਂ ਆਪਣੀ ਇੰਟਰਵਿਊਜ਼ ਦੇ ਵਿੱਚ ਤਾਂ ਖੁਦ ਹੀ ਕਹਿੰਦੇ ਹੋ ਕਿ ਬੰਟੀ ਬਾਬਾ ਤਾਂ ਬਿਜ਼ਨਸ ਕਰਦਾ।
ਜੀ। ਮੈਂ ਅੱਜ ਵੀ ਕਹਿੰਦਾ, ਮੈਂ ਖੁਦ ਕਹਿ ਰਿਹਾ ਇਸ ਟਾਈਮ।
ਫਿਰ ਇਹਨੂੰ ਮੁਹੱਬਤ ਦਾ ਨਾਮ ਕਿਵੇਂ ਦਿੱਤਾ?
ਮੁਹੱਬਤ ਦਰਬਾਰ ਦੇ ਅੰਦਰ, ਬਿਜ਼ਨਸਮੈਨ ਆਪਣੇ ਕੰਮ ਦੇ ਵਿੱਚ ਆ।
ਪਰ ਫਿਰ
ਬੰਟੀ ਬਾਬਾ ਆਪਣਾ ਸ਼ਹਿਰ ਛੱਡ ਕੇ ਲੁਧਿਆਣੇ ਦੇ ਵਿੱਚ ਕਿਉਂ ਵਸ ਹੋਇਆ?
ਲੁਧਿਆਣੇ ਪਹਿਲਾਂ ਆਇਆ ਜੀ, ਲੁਧਿਆਣਾ ਆਏ ਨੂੰ ਤਾਂ ਮੈਨੂੰ 25 ਸਾਲ ਹੋ ਚੁੱਕੇ ਹੈ।
25 ਸਾਲ ਪਹਿਲੇ ਆਪਣੇ ਪਿਛਲੇ
ਬਿਜ਼ਨਸ ਨਹੀਂ, ਮੈਂ ਅੱਜ ਵੀ ਇੱਕ ਬਿਜ਼ਨਸਮੈਨ ਆ। ਬਹੁਤ ਵਧੀਆ ਸਵਾਲ ਕੀਤਾ ਮੈਡਮ ਨੇ। ਮੈਂ ਇੱਕ ਬਿਜ਼ਨਸਮੈਨ ਆ, ਕਾਰੋਬਾਰੀ ਇਨਸਾਨ ਆ। ਮੈਂ 6 ਦਿਨ
ਕਿਸ ਚੀਜ਼ ਦਾ ਕਰਦੇ ਹੋ? ਮੁਹੱਬਤ ਦਾ ਕਾਰੋਬਾਰ ਕਰਦੇ ਹੋ?
ਨਹੀਂ, ਮੁਹੱਬਤ ਦਰਬਾਰ ਦੇ ਵਿੱਚ ਹੈ।
ਪ੍ਰੇਮ ਧਾਮ 'ਚ ਵੀ ਬਿਜ਼ਨਸ।
ਪ੍ਰੇਮ ਧਾਮ ਦੇ ਵਿੱਚ ਮੁਹੱਬਤ ਹੈ। ਜਿਹੜਾ ਆਊਗਾ ਉੱਥੇ ਨਹੀਂ ਦੇਖ, ਪ੍ਰੇਮ ਧਾਮ ਦੇ ਬਾਹਰ ਇੱਕ ਬੋਰਡ ਲੱਗ ਰਿਹਾ ਹੁਣ ਬਹੁਤ ਵਧੀਆ ਥੋੜੇ ਦਿਨਾਂ ਦੇ ਵਿੱਚ ਹੀ ਕਿ ਜਾਤ ਪਾਤ ਊਚ ਨੀਚ, ਮੈਂ ਥੋੜੇ ਦਿਨ ਚ ਲਗਵਾਉਣ ਜਾ ਰਿਹਾ, ਕੱਲ੍ਹ ਹੀ ਪਾਸ ਕੀਤਾ ਸੀ। ਜਾਤ ਪਾਤ ਊਚ ਨੀਚ ਕਿਸੇ ਵੀ ਚੀਜ਼ ਨੂੰ ਚੱਪਲ ਦੇ ਨਾਲ ਨਾਲ ਹੀ ਬਾਹਰ ਉਤਾਰ ਕੇ ਅੰਦਰ ਆਓ।
ਤੇ ਇੱਕ ਬਾਬਾ ਜੀ ਗੱਲ ਕਰੀਏ, ਤੁਸੀਂ ਚੈਨਲ ਦੇ ਵਿੱਚ ਇਹ ਵੀ ਕਿਹਾ ਗਿਆ ਸੀ, ਹਾਂ ਵੀ ਅਸੀਂ ਕੋਈ ਵੀ ਪੈਸਾ ਕਿਸੇ ਕੋਲ ਨਹੀਂ ਲੈਂਦੇ ਨਾ ਕਢਵਾਉਂਦੇ। ਪ੍ਰੇਮ ਧਾਮ ਦੇ ਵਿੱਚ ਹਰ ਸਾਲ ਤੁਸੀਂ ਹਰ ਮਹੀਨੇ ਰਾਸ਼ਨ ਵੀ ਦਿੱਤਾ ਜਾਂਦਾ ਹੈ, ਹਰ ਮਹੀਨੇ ਤੁਹਾਡੇ ਵੱਲੋਂ ਹਰ ਕੋਈ ਤੇ ਕੋਈ ਪ੍ਰੋਗਰਾਮ ਕਰਵਾਏ ਜਾਂਦੇ ਨੇ, ਤੇ ਪੈਸਾ ਕਿੱਥੋਂ ਆਉਂਦਾ? ਕਿ ਬਾਹਰਲੇ
ਇਸ ਸਵਾਲ ਦਾ ਜਵਾਬ ਮੈਂ ਬਹੁਤ ਵਾਰ ਦੇ ਚੁੱਕਿਆ, ਮੈਂ ਫਿਰ ਦੇ ਰਿਹਾ ਰਿਪੀਟ। ਬੜੇ ਲੋਕਾਂ ਦੇ ਮਨ ਦੇ ਵਿੱਚ ਵਹਿਮ ਹੈ। ਪਹਿਲੀ ਗੱਲ ਤਾਂ ਮੈਂ ਫਿਰ ਦੁਬਾਰਾ ਦੱਸਣ ਲੱਗਿਆ, ਹਾਲਾਂਕਿ ਇਹ ਵੀਡੀਓ ਲਗਭਗ ਜਿੱਥੇ ਤੱਕ ਮੇਰਾ ਖਿਆਲ ਹੈ ਪੰਜਾਬ ਦਾ ਹਰ ਇਨਸਾਨ ਦੇਖ ਚੁੱਕਿਆ, ਮੈਂ ਫਿਰ ਵੀ ਦੁਬਾਰਾ ਦੱਸਣ ਜਾ ਰਿਹਾ ਕਿ ਪ੍ਰੇਮ ਧਾਮ ਦੇ ਵਿੱਚ ਖਾਸ ਤੌਰ ਬੰਟੀ ਬਾਬਾ ਜੀ ਦੀ ਮੈਂ ਗੱਲ ਕਰਾਂ ਤਾਂ ਪੂਰੇ ਹਿੰਦੁਸਤਾਨ ਜਾਂ ਵਰਲਡ ਦੇ ਵਿੱਚ ਕੋਈ ਸਿੰਗਲ ਬੰਦਾ ਸਾਬਿਤ ਨਹੀਂ ਕਰ ਸਕਦਾ ਕਿ ਬੰਟੀ ਬਾਬਾ ਜੀ ਨੇ ਕਿਸ ਤੋਂ ਕੋਈ ਜ਼ਿੰਦਗੀ 'ਚ ਪੈਸਾ ਲਿਆ ਹੋਵੇ। ਠੀਕ ਹੈ, ਰਹੀ ਗੱਲ ਪੈਸਾ ਕਿੱਥੋਂ ਆਉਂਦਾ ਹੈ, ਉਹ ਅਸੀਂ 10 ਤੋਂ 20 ਟਰਸਟੀ ਹਾਂ, ਟਰਸਟ ਮੈਂਬਰਸ ਹਾਂ, ਆਪਸ ਵਿੱਚ ਜੋ ਮਰਜ਼ੀ ਡਿਵਾਈਡ ਕਰੀਏ, ਅਸੀਂ ਆਪਸ ਵਿੱਚ ਡਿਵਾਈਡ ਕਰਦੇ ਆ ਰਹੇ ਹਾਂ, ਸ਼ੁਰੂ ਤੋਂ ਕਰਦੇ ਆ ਰਹੇ ਹਾਂ, ਪਿਛਲੇ 20 ਸਾਲ ਤੋਂ ਕਰਦੇ ਆ ਰਹੇ ਹਾਂ ਔਰ ਕਰਦੇ ਰਵਾਂਗੇ। ਇਹ ਸਾਡਾ ਇਸ਼ਕ ਹੈ, ਸਾਡੀ ਮੁਹੱਬਤ ਹੈ।
ਕਹਿੰਦੇ ਬਾਬਾ ਜੀ ਜਦੋਂ ਮੋਰਚੇ ਆਉਂਦੇ ਨੇ, ਉਦੋਂ ਹੱਥਾਂ ਦੇ ਵਿੱਚ ਜੋ ਗੱਲਾਂ ਦੇ ਵਿੱਚ ਪਾਇਆ ਹੁੰਦਾ, ਉਹ ਸਿੰਗਰਾਂ ਨੂੰ ਵੀ ਦਿੱਤਾ।
ਬਿਲਕੁਲ ਜੀ, ਬਿਲਕੁਲ। ਇਸ ਦਾ ਨਾਮ ਤਾਂ ਮਸਤੀ ਹੈ, ਹੋਰ ਮਸਤੀ ਕਿਹਨੂੰ ਕਹਿੰਦੇ ਆ?
ਅੱਛਾ, ਮਸਤੀ।
ਮੇਰਾ ਇੱਕ ਸ਼ੇਰ ਬੜਾ ਚੱਲਿਆ ਸੀਗਾ, ਮੈਂ ਦੱਸਦਾ, ਤੁਹਾਡੇ ਜਵਾਬ ਦਿੰਦਾ ਇਸ ਗੱਲ ਦਾ। ਇਹਦੇ ਮੇਰਾ ਇੱਕ ਸ਼ੇਰ ਬੜਾ ਚੱਲਿਆ ਸੀ ਕਿ ਉਹ ਦਵਾਈ ਕਿਆ ਜਿਹਦੇ ਨਾਲ ਬਿਮਾਰੀ ਨਾ ਜਾਵੇ, ਉਹ ਜ਼ਿੰਦਗੀ ਕਿਹੜੀ ਸਵਾਰੀ ਨਾ ਜਾਵੇ, ਅੱਗ ਲਾ ਕੇ ਫੂਕਦੇ ਐਸੀ ਦੌਲਤ ਨੂੰ ਜਿਹੜੇ ਆਪਣੇ ਯਾਰ ਦੇ ਨਾਮ ਤੋਂ ਵਾਰੀ ਨਾ ਜਾਵੇ। ਇਹ ਮੇਰਾ ਬੜਾ ਸ਼ੇਰ ਚੱਲਿਆ ਸੀਗਾ ਔਰ ਮੈਂ ਅੱਜ ਵੀ ਕਹਿਣਾ ਇਸ ਗੱਲ ਨੂੰ ਕਿ ਮੈਂ ਆਪਣੀ, ਮੇਰੀ ਕਮਜ਼ੋਰੀ ਕਹਿ ਲਓ, ਕਵਾਲੀ ਚੱਲ ਰਹੀ ਹੋਵੇ, ਹਾਂ, ਲੇਕਿਨ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ, ਮੈਂ ਸਾਰਿਆਂ ਨੂੰ ਚੈਨਲ ਦੇ ਮਾਧਿਅਮ 'ਚ ਕਹਿ ਰਿਹਾ, ਜੇ ਪੈਸੇ ਵਾਰਨ ਦੀ ਜਾਂ ਕੁਝ ਸੁੱਟਣ ਦੀ ਹਿੰਮਤ ਰੱਖੂੰਗਾ ਤਾਂ ਆਪਣੀ ਪਾਕਟ 'ਚ ਰੱਖੂੰਗਾ, ਕਿਸੇ ਦੀ ਪਾਕਟ 'ਚ ਜ਼ਿੰਦਗੀ ਡਿਪੈਂਡ ਨਹੀਂ ਹੋਊਗਾ।
ਬਾਬਾ ਜੀ, ਇੱਕ 2016 ਦੇ ਵਿੱਚ ਤੁਸੀਂ ਮਹਾਮੰਡਲੇਸ਼ਵਰ ਦੀ ਉਪਾਧੀ ਲਈ ਸੀ?
ਜੀ ਬਿਲਕੁਲ, ਆਹ ਦੇਖੋ ਕਿੰਨਾ ਵਧੀਆ ਸਵਾਲ ਕੀਤਾ ਇਹਨਾਂ ਨੇ। 2016 ਦੇ ਵਿੱਚ ਇੱਕ ਮਹਾਮੰਡਲੇਸ਼ਵਰ ਦੀ ਉਪਾਧੀ ਮਿਲੀ ਸੀ ਔਰ ਬੜਾ ਵਧੀਆ ਅਖਾੜੇ ਨਾਲ ਜੁੜਿਆ। ਅੱਜ ਵੀ ਮੈਂ ਅਖਾੜੇ ਨਾਲ ਜੁੜਿਆ ਹੋਇਆ, ਅੱਜ ਵੀ ਮੈਂ ਅਖਾੜੇ ਦਾ ਬਹੁਤ ਸਨਮਾਨ ਕਰਦਾ। ਅਖਾੜੇ ਦੇ ਵਿੱਚ ਪੰਜਾਬ ਦਾ ਕੋਈ ਵੀ ਕੰਮ ਹੁੰਦਾ ਹੈ, ਮੈਨੂੰ ਹੀ ਸੌਂਪਿਆ ਜਾਂਦਾ ਹੈ, ਲੇਕਿਨ ਉਹ 'ਚ ਕੁਝ ਸ਼ਰਤਾਂ ਸੀਗੀਆਂ। ਇੱਕ ਤਾਂ ਉਹਨਾਂ ਦਾ ਕੰਮ ਸੀ ਦਾੜ੍ਹੀ ਵਧਾਉਣਾ ਵੀ ਜ਼ਰੂਰੀ ਹੈ। ਉਹਨਾਂ ਦਾ ਉਪਾਧੀ ਦੇਣ ਲਈ ਇਹ ਗੱਲ ਨਹੀਂ ਦੱਸੀ ਗਈ ਸੀਗੀ ਕਿ ਦਾੜ੍ਹੀ ਤੁਹਾਨੂੰ ਰੱਖਣੀ ਹੀ ਪੈਣੀ ਹੈ, ਜਾਂ ਦਾੜ੍ਹੀ ਵੀ ਰੱਖਣੀ ਪੈਣੀ ਹੈ ਤੇ ਜਾਂ ਤੁਹਾਨੂੰ ਆਹ ਵੀ ਬਾਲ ਕਟਵਾਣੇ ਪੈਣੇ ਆ। ਔਰ ਮੇਰੀ ਇਹ ਪਹਿਚਾਨ ਸੀ। ਔਰ ਦੂਸਰੀ ਪ੍ਰੋਬਲਮ ਕੀ ਸੀਗੀ, ਜੋ ਮੈਂ ਸਭ ਤੋਂ ਪਹਿਲਾਂ ਹੀ ਦੱਸ ਕੇ ਹਟਿਆ ਕਿ ਮੈਨੂੰ ਪੈਸਾ ਲੈਣਾ ਅੱਛਾ ਨਹੀਂ ਲੱਗਦਾ, ਲੇਕਿਨ ਉਹ 'ਚ ਕਿਹਾ ਗਿਆ ਸੀਗਾ ਜੇ ਤੁਸੀਂ ਕਿਸੇ ਦੇ ਘਰ ਜਾਓਗੇ, ਤੁਹਾਨੂੰ ਕੋਈ ਦਕਸ਼ਨਾ ਦੇਊ, ਤੁਹਾਨੂੰ ਲੈਣੀ ਪਊਗੀ। ਤਾਂ ਮੈਂ ਇੱਕ ਦੋ ਘਰ ਗਿਆ ਵੀ ਹਾਂ, ਉਹ ਦਕਸ਼ਨਾ ਦੇਣ ਦੀ ਕੋਸ਼ਿਸ਼ ਵੀ ਕੀਤੀ ਹੈ, ਤਾਂ ਉੱਥੇ ਅਖਾੜੇ ਵੱਲੋਂ ਕਿਹਾ ਗਿਆ ਸੀ ਤੁਹਾਨੂੰ ਭਗਵੇਂ ਦੇ ਵਿੱਚ ਕੋਈ ਵੀ ਦਕਸ਼ਨਾ ਦੇਊਗਾ ਤਾਂ ਤੁਹਾਨੂੰ ਦਕਸ਼ਨਾ ਲੈਣੀ ਪਊਗੀ, ਲੇਕਿਨ ਮੈਂ ਜ਼ਿੰਦਗੀ 'ਚ ਇਹ ਕੰਮ ਨਹੀਂ ਕੀਤਾ। ਤਾਂ ਮੈਂ ਹੱਥ ਜੋੜ ਕੇ ਅਖਾੜੇ ਦੇ ਵਿੱਚ ਪ੍ਰਾਰਥਨਾ ਕੀਤੀ ਸੀ ਕਿ ਮੈਂ ਅਖਾੜੇ ਨਾਲ ਹਮੇਸ਼ਾ ਜੁੜਿਆ ਰਹੂੰਗਾ ਹਰ ਟਾਈਮ, ਲੇਕਿਨ ਮੈਂ ਆਪਣੀ ਉਪਾਧੀ ਤੇ ਨਹੀਂ ਰਹੂੰਗਾ।
ਬਾਬਾ ਜੀ, ਇੱਕ ਲੋਕ ਕਹਿੰਦੇ ਨੇ
ਧਾਰਮਿਕ ਸਥਾਨ ਤੇ ਜਦੋਂ ਵੀ ਜਾਂਦੇ ਨੇ ਤਾਂ ਮੱਥਾ ਟੇਕਦੇ ਨੇ ਕੁਝ ਪੈਸੇ ਚੜਾ ਕੇ। ਕਿਆ ਤੁਹਾਡੀ ਸੰਗਤ ਨੂੰ ਇਹ ਵੀ ਵਰਜਿਤ ਹੈ ਕਿ ਪੈਸਾ ਰੱਖ ਕੇ ਮੱਥਾ ਨਹੀਂ ਟੇਕਣਾ?
ਤੁਸੀਂ ਮੇਰੀ ਵੀਡੀਓ ਦੇਖੋ, ਮੈਂ ਹਰ ਵੀਡੀਓ 'ਚ ਬੋਲਿਆ ਹੋਇਆ ਹੈ ਕਿ ਜਿਹੜਾ ਪੈਸਾ ਤੁਸੀਂ ਦਰਬਾਰ ਤੇ ਚੜਾਉਣ ਲਈ ਲੈ ਕੇ ਆਏ ਹੋ, ਕਿਸੇ ਗਰੀਬ ਦੀ ਮਦਦ ਕਰੋ। ਹਰ ਵੀਡੀਓ, ਜਿੰਨੀਆਂ ਮੇਰੇ YouTube ਤੇ ਵੀਡੀਓਜ਼ ਹੋਣਗੀਆਂ, ਹਰ ਵੀਡੀਓ ਦੇ ਪਿੱਛੇ ਮੈਂਨੇ ਚੀਜ਼ ਬੋਲੀ ਹੋਈ ਹੈ ਕਿ ਜਿਹੜਾ ਪੈਸਾ ਤੁਸੀਂ ਦਰਬਾਰ ਤੇ ਲੈ ਕੇ ਆਏ ਹੋ, ਉਹ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ, ਕਿਉਂਕਿ ਮੇਰਾ ਮੰਨਣਾ ਹੈ ਦੁਨੀਆ ਦੇ ਕਿਸੇ ਵੀ ਗ੍ਰੰਥ ਦੇ ਵਿੱਚ ਪੈਸਾ ਚੜਾਉਣਾ ਨਹੀਂ ਲਿਖਿਆ ਹੋਇਆ। ਚਾਰ ਹੀ ਦਾਨ ਦੁਨੀਆ 'ਚ ਲਿਖੇ ਗਏ ਨੇ, ਪੰਜਵਾਂ ਕੋਈ ਵੀ ਦਾਨ ਨਹੀਂ ਹੈਗਾ। ਚਾਰ ਦਾਨ ਦੁਨੀਆ 'ਚ ਨੇ: ਦਇਆ ਦਾਨ, ਆਹਾਰ ਦਾਨ, ਔਸ਼ਧੀ ਦਾਨ ਤੇ ਅਵਿਆ ਦਾਨ। ਵੈਸੇ ਤਾਂ ਵਿੱਦਿਆ ਵੀ ਦਾਨ ਕਹਿੰਦੇ ਆ, ਪਰ ਵਿੱਦਿਆ ਦਾਨ ਨਹੀਂ, ਵਿੱਦਿਆ ਤਾਂ ਬਹੁਤ ਵੱਡੀ ਇੱਕ ਕਿਰਪਾ ਹੈ। ਇਹ ਚਾਰ ਦਾਨ ਮੈਂ ਮੰਨਦਾ ਵੀ ਦੁਨੀਆ 'ਚ ਹੋਣੇ ਚਾਹੀਦੇ ਆ।
ਬਾਬਾ ਜੀ, ਤੁਸੀਂ ਕਹਿੰਦੇ ਹੋ ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ, ਫਿਰ ਜਿਹੜਾ ਸਾਰੇ ਧਰਮਾਂ ਦਾ ਸਤਿਕਾਰ ਕਰੋ, ਦੋ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲਾ ਉਹ ਬੰਦਾ ਕਿੱਦਾਂ ਪਾਰ ਹੋ ਸਕਦਾ?
ਦੋ ਬੇੜੀਆਂ ਦਾ, ਦੋ ਬੇੜੀਆਂ ਹੈ ਹੀ ਨਹੀਂ ਇਹ। ਆਪਾਂ ਕਹੀਏ ਤੂੰ ਕਿਹਦਾ ਬੇਟਾ, ਮਾਂ ਦਾ ਕਿ ਪੁੱਤ ਦਾ? ਹੁਣ ਪੁੱਛਿਓ ਬੰਦੇ ਨੂੰ ਵੀ ਬੇਟਾ ਹੈ ਕਿਹਦਾ ਹੈ, ਮਾਂ ਦਾ ਕਿ ਬਾਪ ਦਾ? ਕਿਹਦਾ ਕਹਾਊਗਾ ਜੀ ਉਹ? ਮਾਂ ਦਾ ਜਾਂ ਪਿਤਾ ਦਾ? ਉਹ ਦੋਨਾਂ ਦਾ ਹੈ। ਇਹ ਦੋ ਬੇੜੀਆਂ ਹੈ ਹੀ ਨਹੀਂ ਗੀਆਂ, ਦੋ ਬੇੜੀਆਂ ਆਪਾਂ ਸਮਝਦੇ ਹਾਂ। ਕੋਈ ਵੀ ਧਰਮ ਕਦੇ ਵੀ ਕਿਸੇ ਨੂੰ ਤੋੜਨਾ ਸਿਖਾਉਂਦਾ ਹੀ ਨਹੀਂ ਹੈਗਾ। ਧਰਮ ਦਾ ਕੰਮ ਹੈ ਜੋੜਨਾ। ਮੈਂ ਅੱਜ ਵੀ ਕਹਿੰਦਾ, धर्म जोड़ता है, तोड़ता नहीं। ਦੋ ਬੇੜੀਆਂ ਹੈ ਹੀ ਨਹੀਂ, ਇਹ ਸਿੰਗਲ ਬੇੜੀ ਹੈ, ਜਿਹਨੂੰ ਲੋਕਾਂ ਨੇ ਦੋ ਬੇੜੀਆਂ ਬਣਾ ਰੱਖਿਆ ਹੈ। ਮੇਰੇ ਮੰਨਣ 'ਚ ਸਿੰਗਲ ਬੇੜੀ ਹੈ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਵੀ ਲੋਕ ਤੁਹਾਡੇ ਕੋਲ ਸਕੂਨ ਦੇ ਲਈ ਆਉਣ, ਤੁਹਾਡੇ ਕੋਲ ਮੁਹੱਬਤ ਦੇ ਲਈ ਆਉਣ।
ਮੈਂ ਨਹੀਂ ਕਹਿੰਦਾ ਮੇਰੇ ਕੋਲ ਆਉਣ, ਉਹਨਾਂ ਨੂੰ ਸਕੂਨ ਮਿਲਦਾ ਹੈ, ਮੁਹੱਬਤ ਮਿਲਦੀ ਤਾਂ ਆਉਣ। ਮੈਨੇ ਕੋਈ ਦੁਕਾਨ ਨਹੀਂ, ਮੈਂ ਵੀਕ 'ਚ ਇੱਕ ਦਿਨ ਉੱਥੇ ਹੁੰਨਾ, 6 ਦਿਨ ਆਪਣੇ ਕੰਮ ਤੇ ਹੁੰਨਾ ਮੈਂ।
ਫਿਰ ਲੋਕ ਜਿਹੜੇ ਆਪਣੇ ਦੂਸਰੇ ਗੁਰੂ ਘਰ ਨੇ ਜਾਂ ਫਿਰ ਦੂਸਰੀ ਥਾਂ ਜਗ੍ਹਾ ਉੱਪਰ ਵੀ ਤਾਂ ਮਿਲ ਰਿਹਾ ਫਿਰ ਤੁਹਾਡੇ
ਬਿਲਕੁਲ ਜਾਣ। ਸਰ, ਹਰ ਜਗ੍ਹਾ ਦੇ ਉੱਪਰ ਮੈਂ ਬੋਲ ਰਿਹਾ ਇਹ ਗੱਲ, ਤੁਸੀਂ ਦੇਖੋ ਧਿਆਨ ਨਾਲ ਮੇਰੀ ਵੀਡੀਓ ਸੁਣ ਕੇ। ਮੈਂ ਹਰ ਜਗ੍ਹਾ ਤੇ ਤੁਹਾਡੇ ਅੱਜ ਲਾਸਟ ਵੀਰਵਾਰ ਦੀ ਵੀਡੀਓ ਹੈਗੀ ਹੈ ਮੇਰੀ, ਅਪਲੋਡ ਕੀਤੀ ਹੋਈ ਹੈ ਕਿ ਤੁਹਾਡੇ ਆਸ-ਪਾਸ ਜੋ ਵੀ ਧਾਰਮਿਕ ਸਥਾਨ ਹੈ, ਮੰਦਿਰ ਹੈ, ਮਸਜਿਦ ਹੈ, ਗੁਰਦੁਆਰਾ ਹੈ, ਚਰਚ ਹੈ, ਉੱਥੇ ਬੈਠੋ, ਇਸ਼ਕ ਕਰੋ, ਲੇਕਿਨ ਕੁਝ ਮੰਗਣ ਨਾ ਜਾਓ, ਇਸ਼ਕ ਨਾਲ ਜਾਓ, ਮੁਹੱਬਤ ਨਾਲ ਜਾਓ। ਮੇਰਾ ਮੰਨਣਾ ਹੈ ਕਿ ਪਰਮਾਤਮਾ ਕਹਿੰਦਾ ਹੈ ਜਾਂ ਸਾਡੀ ਸਰਕਾਰ ਕਹਿੰਦੀ ਹੈ ਕਿ ਰੋਜ਼ ਮੰਗਣ ਆਉਣਾ ਹੈ, ਇੱਕ ਦਿਨ ਮਿਲਣ ਆ ਜਾ, ਜ਼ਿੰਦਗੀ 'ਚ ਮੰਗਣ ਦੀ ਲੋੜ ਹੀ ਨਹੀਂ ਪਊਗੀ।
ਤੁਸੀਂ ਕੀ ਅਰਦਾਸ ਬੇਨਤੀ ਜਾਂ ਜਿਹੜੇ ਤੁਹਾਡੇ ਕੋਲ ਦੁਖੀ ਆਉਂਦੇ ਆ, ਉਹਨਾਂ ਦਾ ਕਿਵੇਂ ਦਾ ਤੁਸੀਂ ਇਲਾਜ ਜਿਹੜਾ ਉਹ ਕਿਵੇਂ ਕਰਦੇ ਆ?
ਇਲਾਜ ਤਾਂ ਖੈਰ ਹਰ ਨਹੀਂ ਨਹੀਂ, ਇਲਾਜ ਤਾਂ ਹਰ ਦਰਬਾਰ ਤੇ ਹੀ ਹੁੰਦਾ ਹੈ।
ਬੂਟੀ ਦਿੰਦੇ ਹੋ?
ਇਸ ਦੁਨੀਆ ਦਾ ਕੋਈ ਦਰਬਾਰ ਨਹੀਂ ਹੈਗਾ ਜਿੱਥੋਂ ਪਰਮਾਤਮਾ ਨਹੀਂ ਦਿੰਦਾ ਹੈਗਾ। ਉਹ ਮੰਦਿਰ ਚਲੇ ਜਾਓ, ਗੁਰਦੁਆਰਾ ਸਾਹਿਬ ਚਲੇ ਜਾਓ, ਮਸਜਿਦ ਚਲੇ ਜਾਓ, ਹਰ ਦਰਬਾਰ ਤੇ ਹੈਗਾ। ਲੇਕਿਨ ਮੇਰਾ ਕੰਮ ਹੈ ਦੁਆ ਕਰਨਾ, ਉਸ ਪਰਮਾਤਮਾ ਨੂੰ ਅਰਦਾਸ ਕਰਨਾ ਕਿ ਸਰਕਾਰ, ਜੋ ਵੀ ਤੁਹਾਡੀ ਆਪਣੀ ਆਪਣੀ ਲੈਂਗੁਏਜ ਹੈ, ਮੈਂ ਸਰਕਾਰ ਕਹਿਣਾ ਕਿ ਸਰਕਾਰ, ਇੱਕ ਮੁਰੀਦ ਆਇਆ ਹੈ, ਦੁਖੀ ਹੈ, ਪਰੇਸ਼ਾਨ ਹੈ, ਇਹਦੀ ਸੁਣੋ। ਇੱਕ ਛੋਟੇ ਛੋਟੇ ਉਪਾਅ ਹੁੰਦੇ ਨੇ ਸਾਡੇ, ਜਿਨ੍ਹਾਂ ਨੂੰ ਅਸੀਂ ਦੁਆਵਾਂ ਦਾ ਰੂਪ ਦਿੰਦੇ ਹਾਂ। ਜੇ ਪੰਛੀਆਂ ਨੂੰ ਦਾਣਾ ਪਾ ਦਿਓ, ਗਾय ਨੂੰ ਰੋਟੀ ਪਾ ਦਿਓ, ਚੀਂਟੀਆਂ ਨੂੰ ਆਟਾ ਪਾ ਦਿਓ, ਨਿੱਕੀਆਂ ਨਿੱਕੀਆਂ ਦੁਆਵਾਂ ਹੁੰਦੀਆਂ ਨੇ। ਮੇਰਾ ਮੰਨਣਾ ਹੈ ਕਿ ਉਹ ਦੁਆਵਾਂ ਕਿਤੇ ਨਾ ਕਿਤੇ ਜ਼ਰੂਰ ਕੰਮ ਕਰਦੀਆਂ ਨੇ।
ਬਾਬਾ ਜੀ, ਇੱਕ ਗੱਲ ਹੈ ਤੁਹਾਡੀ ਕਿ ਜਦੋਂ ਤੁਸੀਂ ਚੌਂਕੀ ਦਿੰਦੇ ਹੋ, ਉਦੋਂ ਤੁਹਾਡੇ ਵੱਲੋਂ ਚੌਂਕੀ ਦੇ ਦੌਰਾਨ ਵਾਜਾਂ ਮਾਰੀਆਂ ਜਾਂਦੀਆਂ, ਵਾਜਾਂ ਤੋਂ ਬਾਅਦ ਉਸ ਦੇ ਬੈਕਗ੍ਰਾਉਂਡ ਵੀ ਤੁਸੀਂ ਉਹਨਾਂ ਦੇ ਬੋਲਦੇ ਹੈਗੇ ਹੋ। ਇਹ ਚੀਜ਼ਾਂ ਮੈਂ ਕਈ ਵਾਰ ਨੋਟ ਕੀਤੇ। ਇਸ ਦੇ ਤੁਸੀਂ ਕਹਿੰਦੇ ਹੋ ਇਸ ਦੇ ਵਿੱਚ ਕੋਈ ਰੱਬ ਨਹੀਂ ਆਉਂਦਾ ਕਿਸੇ ਦੇ ਵਿੱਚ, ਇਹ ਸਿਰਫ ਹਾਂ ਵੀ ਸਿਹਤ ਨਾਲ ਕੋਈ ਇਹ ਚੀਜ਼ ਨਹੀਂ ਹੁੰਦੀ। ਇਸ ਦੇ ਬਾਰੇ ਵੀ ਥੋੜਾ ਜਿਹਾ ਦੱਸੋ।
ਮੈਂ ਤੁਹਾਨੂੰ ਪਹਿਲਾਂ ਸਵਾਲ ਰਿਪੀਟ ਕਰਦਾ ਤੁਹਾਡਾ। ਇਹ ਕਹਿਣ ਲੱਗੇ ਹੈ ਵੀ ਤੁਸੀਂ ਆਪ ਹੀ ਤਾਂ ਕਹਿ ਰਹੇ ਹੋ ਵੀ ਸਾਡੇ ਅੰਦਰ ਕੋਈ ਬਾਬਾ ਨਹੀਂ ਆਉਂਦਾ।
ਤੁਸੀਂ
ਹਾਂ, ਮੈਂ ਖੁਦ ਕਹਿ ਰਿਹਾ, ਮੈਂ ਖੁਦ ਕਹਿ ਰਿਹਾ ਵੀ ਕਿਸੇ ਅੰਦਰ ਕੋਈ ਬਾਬਾ, ਕੋਈ ਪਰਮਾਤਮਾ ਸ਼ਕਤੀ ਨਹੀਂ ਆਉਂਦੀ, ਫਿਰ ਵੀ ਤੁਸੀਂ ਉਹਨਾਂ ਦੇ ਨਾਮ, ਬੈਕਗ੍ਰਾਉਂਡ ਕਿੱਦਾਂ ਦੱਸਦੇ ਹੋ ਇਹ?
ਤੁਸੀਂ ਜਦੋਂ ਬੋਲਦੇ ਹੋ, ਕਿਸੇ ਨੂੰ ਆਵਾਜ਼ ਮਾਰਦੇ ਹੋ, ਆਵਾਜ਼ ਦੌਰਾਨ ਉਹਨਾਂ ਨੂੰ ਦੱਸਿਆ ਜਾਂਦਾ ਤੁਹਾਡੇ ਘਰ ਦੇ ਵਿੱਚ
ਬਿਲਕੁਲ, ਕਿੱਦਾਂ ਦੱਸਿਆ ਜਾਂਦਾ, ਤੁਸੀਂ ਪੁੱਛਣਾ ਚਾਹੁੰਦੇ ਹੋ ਨਾ?
ਹਾਂਜੀ।
ਹਾਂ, ਇਹ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਸਾਡਾ ਦਿਮਾਗ ਸ਼ੂਨਯ ਤੇ ਹੈ ਔਰ ਕੋਈ ਵੀ ਇਨਸਾਨ ਦੁਨੀਆ ਦੇ ਵਿੱਚ ਨਿਸਵਾਰਥ ਸੇਵਾ ਕਰ ਰਿਹਾ ਹੈ, ਜਿਹਦੇ ਚ ਉਹਦਾ ਕੋਈ ਵੀ ਸਵਾਰਥ ਨਹੀਂ, ਛੋਟਾ ਜਾਂ ਬੜਾ, ਕਿਉਂਕਿ ਪ੍ਰੇਮ ਧਾਮ ਇੱਕ ਐਸਾ ਦਰਬਾਰ ਹੈ। ਤੁਸੀਂ ਆਪਣੇ ਪੂਰਾ ਸੈਟਅਪ ਕਿਸੇ ਨੂੰ ਕੋਈ ਨਾ ਕੋਈ ਚੈਨਲ ਜ਼ਰੂਰ ਲਗਾਓ ਉੱਥੇ ਕਿ ਸੰਗਤ ਨੂੰ ਪੁੱਛੋ, ਕਿਸੇ ਰੂਪ ਚ ਕਦੇ ਕੋਈ ਪੈਸਾ ਲਿਆ ਗਿਆ, ਕਿਸੇ ਨੂੰ ਕੋਈ ਵਹਿਮ ਦੇ ਵਿੱਚ ਪਾਇਆ ਗਿਆ, ਕਿਸੇ ਨੂੰ ਕੋਈ ਗਲਤ ਚੀਜ਼ ਤੇ ਪਾਇਆ ਗਿਆ, ਤਾਂ ਸੰਗਤ ਦੱਸੂਗੀ। ਜਿੱਥੇ ਨਿਸਵਾਰਥ ਸੇਵਾ ਹੋਊਗੀ, ਕੋਈ ਸਵਾਰਥ ਨਹੀਂ ਹੋਊਗਾ ਔਰ ਉਹਦੀ ਮਸਤੀ 'ਚ ਮਸਤ ਹੋਵਾਂਗੇ, ਤਾਂ ਜ਼ਬਾਨ ਚੋਂ ਨਿਕਲੇ ਹੋਏ ਸ਼ਬਦ ਹਰ ਇਨਸਾਨ ਦੇ ਸੱਚ ਹੋਣਗੇ।
ਪ੍ਰੇਮ ਧਾਮ ਦੇ ਮੁਖੀ ਮਹਾਕੁੰਭ ਗਏ?
ਹਾਂਜੀ।
ਪ੍ਰੇਮ ਧਾਮ ਦੇ ਮੁਖੀ ਤੇ ਮਹਾਕੁੰਭ ਗਏ?
ਜੀ, ਮੈਂ ਪਿਛਲੇ ਸਾਰੇ ਮਹਾਕੁੰਭ ਨਹਾਤਾ, ਇਸ ਵਾਰ ਵੀ ਸ਼ਾਇਦ 26 ਤਰੀਕ ਦਾ ਇਸ਼ਨਾਨ ਕਰੂੰਗਾ। ਅੱਜ ਤੱਕ ਜਿੰਨੇ ਕੁੰਭ ਹੋਏ ਹੈ, ਮੈਂ ਹਰ ਕੁੰਭ ਦਾ ਇਸ਼ਨਾਨ ਕੀਤਾ ਹੈ।
ਅੱਛਾ, ਤੁਸੀਂ ਪ੍ਰੇਮ ਦੀ ਗੱਲ ਕਰਦੇ ਹੋ, ਮੁਹੱਬਤ ਦੀ ਗੱਲ ਕਰਦੇ ਹੋ, ਚੈਰਿਟੀ ਵੀ ਬਹੁਤ ਕਰਦੇ ਹੋ, ਫਿਰ ਬੰਟੀ ਬਾਬੇ ਦੇ ਨਾਮ ਕੰਟਰੋਵਰਸੀ ਕਿਉਂ ਜੁੜਦੀ ਹੈ?
ਦੇਖੋ ਜੀ, ਕੰਟਰੋਵਰਸੀ ਤਾਂ ਦੁਨੀਆ ਦਾ ਦਸਤੂਰ ਹੈ।
ਕੀ ਕਾਰਨ ਕੀ
ਤੁਸੀਂ ਇੱਕ ਅੱਛੇ ਕੰਮ ਲਈ ਲੱਗੋਗੇ, ਜੇ ਤੁਹਾਨੂੰ 20 ਬੰਦੇ ਅੱਛੇ ਕਹਿਣਗੇ ਤਾਂ 20 ਮਾੜਾ ਕਹਿਣ ਵਾਲੇ ਆਣਗੇ ਹੀ ਆਣਗੇ ਜੀ।
ਇੱਥੇ ਤਾਂ ਬੜੇ ਸਾਰੇ ਲੋਕ ਨੇ ਜਿਨ੍ਹਾਂ ਦੇ ਦਿਲ ਸਾਫ਼ ਹੋਣਗੇ, ਬੜੇ ਸਾਰੇ ਲੋਕ ਹੋਣਗੇ, ਤੇ ਇਹਦਾ ਮਤਲਬ ਇਹ ਕਿ ਉਹਨਾਂ ਦੀ ਜ਼ੁਬਾਨ ਚੋਂ ਨਿਕਲਿਆ ਸ਼ਬਦ ਸੱਚ ਹੀ ਹੋਏਗਾ।
ਬਿਲਕੁਲ, ਪਹੁੰਚੋ ਜੀ ਉਸ ਦਿਨ, ਉਸ ਪੋਜੀਸ਼ਨ ਤੇ ਜਿਹੜਾ ਬੰਦਾ ਪਹੁੰਚੂਗਾ, ਆਪਣੇ ਆਪ ਦਿਮਾਗ ਨੂੰ ਸ਼ੂਨਯ ਤੇ ਲੈ ਕੇ ਜਾਊਗਾ, ਉਹਦੇ ਵਿੱਚ ਦਿਮਾਗ ਦੇ ਵਿੱਚ ਇੱਕ ਵੀ ਥਾਟ ਨਹੀਂ ਹੋਊਗਾ, ਬਿਲਕੁਲ ਸੱਚ, 100% ਸੱਚ ਹੋਊਗਾ। ਅਸੀਂ ਇਨਸਾਨ ਹਾਂ ਤੁਹਾਡੇ ਵਰਗੇ, ਉਹ ਗੱਲ ਵਾਕਈ ਵੀ ਗੱਦੀ 300 ਸਾਲ ਤੋਂ ਚੱਲਦੀ ਆ ਰਹੀ ਹੈ ਪਿੱਛੋਂ, ਅਸੀਂ ਇਨਸਾਨ ਹਾਂ ਤੁਹਾਡੇ ਵਰਗੇ ਬਿਲਕੁਲ।
ਸਰ, ਪ੍ਰਸ਼ਾਸਨ ਵੱਲੋਂ ਕਿਹੋ ਜਿਹੇ ਅਰੇਂਜਮੈਂਟ ਕੀਤੇ ਜਾਣਗੇ?
ਮੇਲੇ ਦੇ ਵਿੱਚ ਪ੍ਰਸ਼ਾਸਨ ਦਾ ਪਿਛਲੇ ਵਾਰ ਬਹੁਤ ਅੱਛਾ ਅਰੇਂਜਮੈਂਟ ਸੀਗਾ। ਇਸ ਵਾਰ ਵੀ ਅਸੀਂ ਪੂਰੀ ਉਮੀਦ ਰੱਖਦੇ ਹਾਂ ਕਿ ਪ੍ਰਸ਼ਾਸਨ ਸਾਨੂੰ ਬਹੁਤ ਸਾਥ ਦੇਊਗਾ ਔਰ ਪ੍ਰਾਈਵੇਟ ਸਿਕਿਉਰਿਟੀ ਦਾ ਵੀ ਅਸੀਂ ਪੂਰਾ ਇੰਤਜ਼ਾਮ ਕਰਾਂਗੇ।
ਕੀ ਕਹਿਣਾ ਚਾਹੁੰਦੇ ਤੁਸੀਂ ਸੰਗਤ ਨੂੰ?
ਇਨਸਾਨ ਦੇ ਸ਼ੂਨਯ ਤੇ ਪਹੁੰਚਣ ਦੀ ਕੀ ਪ੍ਰਕਿਰਿਆ?
ਇਹੀ ਤਾਂ ਗੱਦੀ ਦਾ ਕੰਮ ਰਹਿ ਗਿਆ ਜੀ ਇੱਕ। ਨਹੀਂ, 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 ਨਹੀਂ।
ਤੁਸੀਂ ਦੱਸੋ ਨਾ।
ਮੈਂ ਉਹੀ ਦੱਸਣ ਲੱਗਿਆ।
ਤੁਸੀਂ ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਭ ਬਰਾਬਰ ਨੇ।
ਮੈਂ ਉਹੀ ਦੱਸਣ ਲੱਗਿਆ ਤੁਹਾਨੂੰ।
ਤੁਸੀਂ ਕਹਿੰਦੇ ਹੋ ਗੱਦੀ ਦੇ ਲਾਗੇ ਕੋਈ
ਸ਼ੂਨਯ ਤੇ ਪਹੁੰਚਣ ਲਈ ਹੀ ਇਨਸਾਨ ਦੀ ਇੱਕ ਪ੍ਰੈਕਟਿਸ ਹੈ। ਪ੍ਰੈਕਟਿਸ ਕਿਸ ਚੀਜ਼ ਦੀ ਹੈ? ਇਬਾਦਤ ਹੈ ਉਹਦੀ, ਇਬਾਦਤ ਹੈ। ਜੋ ਇਨਸਾਨ ਜਿਸ ਕੰਮ 'ਚ ਜਿੰਨੀ ਇਬਾਦਤ ਕਰੀ ਜਾਊਗਾ, ਦੇਖੋ, ਮੇਰਾ ਮੰਨਣਾ ਹੈ ਤੁਸੀਂ ਇੱਕ ਨੂੰ ਪਿਆਰ ਕਰੋਗੇ, ਇੱਕ ਨਾ ਇੱਕ ਦਿਨ ਤੁਹਾਨੂੰ ਪਿਆਰ ਕਰਨ ਲਈ ਮਜਬੂਰ ਹੋ ਜਾਊਗਾ ਉਹ, ਜੇ ਦਿਲੋਂ ਪਿਆਰ ਕਰੋਗੇ। ਚਾਹੇ ਉਹ ਪ੍ਰੈਕਟੀਕਲ ਲਾਈਫ ਦੇ ਵਿੱਚ ਹੈ, ਚਾਹੇ ਉਹ ਅਧਿਆਤਮ ਲਾਈਨ ਦੇ ਵਿੱਚ ਹੈ। ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਬਹੁਤ ਮੁਹੱਬਤ ਕਰਦੇ ਹੋ, ਬਹੁਤ ਪਿਆਰ ਕਰਦੇ ਹੋ, ਇੱਕ ਨਾ ਇੱਕ ਦਿਨ ਤੁਹਾਨੂੰ ਪਿਆਰ ਕਰੂਗਾ ਹੀ ਕਰੂਗਾ।
ਇਹ ਬੰਟੀ ਬਾਬਾ ਜੀ ਨੂੰ ਜਿਹੜੀ ਇਹ ਕਿਰਪਾ ਹੋਈ ਆ ਪੀਰਾਂ ਦੀ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇਹ ਕਿਰਪਾ ਹੋਈ ਹੈ ਕਿ ਤੁਸੀਂ ਕੋਈ ਇਬਾਦਤ ਕਰਦੇ ਸੀ ਤਾਂ?
ਨਹੀਂ, ਇਬਾਦਤ ਵੀ ਕਰਦੇ ਸੀਗੇ ਔਰ ਮੈਂ ਕਹੂੰਗਾ ਖੈਰ ਇਹ ਇਬਾਦਤ ਮੇਰੀ ਘੱਟ, ਮੇਰੇ ਮਾਤਾ ਜੀ ਦੇਣ ਹੈ ਮੈਨੂੰ। ਮੇਰੇ ਮਾਤਾ ਜੀ ਸ਼ਾਇਦ ਪੰਜਾਬ 'ਚ ਪਹਿਲੇ ਇੱਕ ਐਸੇ ਇਨਸਾਨ ਸੀ ਜਿਨ੍ਹਾਂ ਨੇ ਪੂਰੀ ਰਮਾਇਣ, ਰਾਮਚਰਿਤਮਾਨਸ ਜ਼ਬਾਨੀ ਯਾਦ ਸੀ, ਉਹਨਾਂ ਨੇ ਕਦੇ ਬੁੱਕ ਨਹੀਂ ਉਠਾਈ ਸੀਗੀ। ਪੂਰੀ ਭਾਗਵਤ ਗੀਤਾ ਜ਼ਬਾਨੀ ਕਰਦੇ ਸੀਗੇ, ਸਰਕਾਰ ਦੀ ਇਬਾਦਤ ਦਿਨ ਰਾਤ ਕਰਦੇ ਸੀਗੇ। ਉਹਨਾਂ ਦਾ ਆਸ਼ੀਰਵਾਦ ਔਰ ਮੇਰੀ ਖੁਦ ਦੀ ਇਬਾਦਤ ਔਰ ਗੱਦੀ ਦੀ ਸੇਵਾ ਇੱਕ।
ਅੱਛਾ, ਇੱਕ ਬੜਾ ਵੱਡਾ ਸਵਾਲ ਹੈ।
ਬਾਬਾ ਜੀ, ਬਹੁਤ ਸਾਰੇ ਧਾਮ ਜਿਹੜੇ ਭਾਰਤ ਦੇਸ਼ ਦੇ ਅੰਦਰ ਬਹੁਤ ਸਾਰੇ ਧਾਮ ਨੇ, ਉਹ ਜਦੋਂ ਧਾਮ ਸ਼ੁਰੂ ਹੋਏ ਨੇ, ਉਸ ਸਮੇਂ ਉਹ ਬਹੁਤ ਛੋਟੀ ਇੱਕ ਜਗ੍ਹਾ ਤੋਂ ਸ਼ੁਰੂ ਹੁੰਦੇ ਆ, ਜਗ੍ਹਾ ਤੋਂ, ਔਰ ਬਾਅਦ ਵਿੱਚ ਬਹੁਤ ਸਾਰੀਆਂ ਪ੍ਰਾਪਰਟੀਆਂ ਉਹਨਾਂ ਦੇ ਨਾਮ ਤੇ ਵੀ ਹੁੰਦੀਆਂ ਨੇ, ਪੈਸਾ ਵੀ ਉਹਨਾਂ ਦੇ ਨਾਮ ਤੇ ਆਉਂਦਾ ਹੈ। ਕੀ ਇਹ ਉਹੀ ਬਿਜ਼ਨਸ ਹੈ ਜਿਹਦੀ ਤੁਸੀਂ ਗੱਲ ਕਰ ਰਹੇ ਹੋ?
ਮੇਰੇ ਵੀਡੀਓਜ਼
ਕਿਤੇ ਨਾ ਕਿਤੇ ਸੋਸ਼ਲ ਮੀਡੀਆ ਨੂੰ ਯੂਜ਼ ਕਰਕੇ ਆਪਣਾ
ਮੈਂ ਉਹੀ ਕਹਿ ਰਿਹਾ, ਬਿਲਕੁਲ, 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 ਨੈਟਵਰਕ।
ਇਹ ਕਿਹੜਾ ਬਿਜ਼ਨਸ ਹੈ ਜਿਹੜਾ ਇਹ ਇੰਨਾ ਵਧਦਾ ਫੁੱਲਦਾ ਪਿਆ ਔਰ ਹਰ ਬੰਦਾ ਇਸ ਬਿਜ਼ਨਸ 'ਚ ਹੀ ਜਾਣਾ ਚਾਹੁੰਦਾ?
ਬਿਲਕੁਲ ਈਜ਼ੀ ਬਿਜ਼ਨਸ ਹੈ, ਹਰ ਬੰਦੇ ਲਈ ਈਜ਼ੀ ਬਿਜ਼ਨਸ ਹੈ ਇੱਕ। ਦੇਖੋ ਨਾ ਤੁਸੀਂ, ਇੱਕ ਬਾਬਾ ਬਣ ਜਾਂਦਾ ਹੈ, ਤੁਸੀਂ ਕਹੋਗੇ, ਦੇਖੋ ਮੈਂ ਖੁਦ ਬਾਬਾ ਹੋਣ ਦੇ ਬਾਵਜੂਦ ਬਾਬੇ ਦੇ ਐਂਟੀ ਬੋਲ ਰਿਹਾ, ਮੈਂ ਪਖੰਡ ਦੇ ਐਂਟੀ ਬੋਲ ਰਿਹਾ, ਬਾਬਿਆਂ ਦੇ ਐਂਟੀ ਨਹੀਂ ਬੋਲ ਰਿਹਾ, ਕਿਸੇ ਦਾ ਪਾਰਟਿਕੂਲਰ ਨਾਮ ਨਹੀਂ ਲੈ ਰਿਹਾ। ਉਹ ਈਜ਼ੀ ਬਿਜ਼ਨਸ ਹੈ ਇੱਕ। ਜੋ ਮੈਂ ਉਹੀ ਦੱਸਣ ਲੱਗਿਆ ਨਾ, ਉਹ ਇੱਕ ਈਜ਼ੀ ਬਿਜ਼ਨਸ ਹੈ, ਈਜ਼ੀ ਬਿਜ਼ਨਸ ਹੈ।
ਤੁਸੀਂ ਪਖੰਡਬਾਜ਼ੀ ਕਹਿੰਦੇ ਹੋ?
ਬੰਦਾ ਕੱਲ੍ਹ ਕੁਝ ਨਹੀਂ ਕਰਦਾ ਸੀਗਾ, ਅੱਜ ਦੀ ਡੇਟ ਦੇ ਵਿੱਚ ਉਹ ਬਾਬਾ ਬਣ ਗਿਆ, ਉਹ ਕਿੱਥੋਂ ਦੇ ਕਿੱਥੇ ਪਹੁੰਚ ਗਿਆ। ਮੈਂ ਪਖੰਡਬਾਜ਼ੀ ਕਰਦਾ ਜਾਂ ਨਹੀਂ ਕਰਦਾ, ਇਹ ਤੁਸੀਂ ਜਾ ਕੇ ਪਹੁੰਚੋਗੇ, ਪ੍ਰੇਮ ਧਾਮ 'ਚ ਆਪਣਾ ਸੈਟਅਪ ਲਾਓਗੇ ਵੀ ਕਿਸੇ ਵੀ ਰੂਪ ਦੇ ਵਿੱਚ ਕਿਸੇ ਸਿੰਗਲ ਪਰਸਨ ਤੋਂ ਅੱਜ ਤੱਕ ਕੋਈ ਪੈਸਾ ਲਿਆ ਗਿਆ ਜਾਂ ਨਹੀਂ। ਦੇਖੋ, ਸਭ ਤੋਂ ਬੜੀ ਗੇਮ ਹੈ ਪੈਸੇ ਦੀ, ਘੁੰਮ ਫਿਰ ਕੇ ਗੱਲ ਪੈਸੇ ਦੀ ਆਉਂਦੀ ਹੈ। ਜਿੰਨਾ ਡੇਰਾ ਆਬਾਦ ਹੋਊਗਾ, ਜਿੰਨੇ ਦਰਬਾਰ ਹੋਣਗੇ, ਗੇਮ ਐਟ ਲਾਸਟ ਕਿੱਥੇ ਆਊਗੀ? ਪੈਸੇ ਤੇ। ਗੇਮ ਤਾਂ ਪੈਸੇ ਦੀ ਆਣੀ ਹੈ ਨਾ।
ਉਹੀ ਕਹਿਣਾ ਮੇਰਾ ਸਵਾਲ ਮਤਲਬ ਸੀ ਕਿ ਜਦੋਂ ਸਟਾਰਟਿੰਗ ਹੋਇਆ ਉਸ ਸਮੇਂ ਪ੍ਰੇਮ ਦਾ ਜਿਹੜਾ ਧਾਮ ਹੈ ਉਹ ਕਿੰਨਾ ਕੁ ਸੀ ਤੇ ਹੁਣ ਕਿੰਨਾ ਵੱਧ ਫੁੱਲ ਗਿਆ? ਜਿੱਦਾਂ ਹੁਣ ਤੁਸੀਂ ਦੱਸ
ਚਾਹੇ ਉਹ 500 ਗਜ ਜਗ੍ਹਾ, ਨਹੀਂ, ਨਹੀਂ, ਮੈਂ ਦੱਸਣ ਲੱਗਿਆ ਨਾ, ਚਾਹੇ ਉਹ 500 ਗਜ ਜਗ੍ਹਾ, ਚਾਹੇ ਉਹ 5000 ਗਜ ਜਗ੍ਹਾ ਹੈ, 500 ਗਜ ਜਗ੍ਹਾ, ਚਾਹੇ 5000 ਗਜ ਜਗ੍ਹਾ ਹੈ, ਰੌਲਾ ਇਹ ਹੈ ਵੀ ਅਸੀਂ ਆਪਸ ਵਿੱਚ ਟਰਸਟੀ ਪੈਸੇ ਪਾਉਂਦੇ ਹਾਂ, ਬਾਹਰਲਾ ਪੈਸਾ ਨਹੀਂ ਆਉਂਦਾ।
ਨਹੀਂ, ਟਰਸਟੀ ਪੈਸੇ ਪਾਉਂਦੇ, ਟਰਸਟੀ ਦੇ ਵਿੱਚ ਕਿੰਨੇ ਜਾਣੇ ਆ? ਕਿਆ ਇਹ ਇੰਨਾ ਵੱਡਾ ਮੇਲਾ ਵੀ ਕਰਾਇਆ ਜਾਂਦਾ ਹੈ?
ਬਿਲਕੁਲ, ਬਿਲਕੁਲ, ਬਿਲਕੁਲ ਹੋਊਗਾ ਜੀ, ਕਿਉਂ ਨਹੀਂ ਹੋਊਗਾ?
ਇਹ ਇੱਕ ਛੋਟੇ ਜਿਹੇ ਧਾਮ ਤੋਂ ਪ੍ਰੇਮ ਧਾਮ ਅੱਜ ਇੰਨਾ ਵੱਡਾ ਧਾਮ ਬਣ ਗਿਆ।
ਬਿਲਕੁਲ।
ਕਿਆ ਟਰਸਟੀ ਸਿਰਫ ਟਰਸਟੀ ਪੈਸੇ, ਬਿਨਾਂ ਪੈਸਿਆਂ ਤੋਂ ਬਣ ਜਾਂਦਾ?
ਟਰਸਟ ਦੇ ਪੈਸਿਆਂ ਤੋਂ,
ਗੱਲ ਨਹੀਂ ਸਮਝੇ ਤੁਸੀਂ। ਕਹਿੰਦੇ ਹੋ ਉੱਥੇ ਕਿਹੜਾ ਵੀ ਜੋ ਵੀ ਕੋਈ
ਇੱਕ ਸੋ ਟਰਸਟੀ ਕੇ ਜੁੜਦਾ ਹੈ। ਨਹੀਂ ਨਹੀਂ, ਇੱਕ ਮਿੰਟ।
ਬਾਬਾ ਜੀ, ਮੇਰੀ ਸੁਣੋ, ਮੇਰੀ ਪਹਿਲਾਂ ਗੱਲ ਕੰਪਲੀਟ ਹੋਣ ਦਿਓ। ਤੁਸੀਂ ਕਹਿੰਦੇ ਹੋ ਹਾਂ ਵੀ ਅਸੀਂ ਸਿਰਫ ਟਰਸਟੀ ਕਰਦੇ ਹਾਂ ਪੈਸੇ ਧਾਮ ਚੋਂ। ਇੱਕ ਛੋਟੇ ਜਿਹੇ ਕਮਰੇ ਤੋਂ ਅੱਜ ਪ੍ਰੇਮ ਧਾਮ ਇੰਨਾ ਵੱਡਾ ਬਣ ਗਿਆ।
ਬਿਲਕੁਲ।
ਉੱਥੇ 3 ਦਿਨ ਦਾ ਮੇਲਾ ਕਰਵਾਇਆ।
ਬਿਲਕੁਲ।
ਕਿਆ ਸਿਰਫ ਟਰਸਟੀ ਪੈਸਾ ਕਿਆ ਉੱਥੋਂ ਹੋਰ ਕੋਈ ਫੰਡਿੰਗ
100% ਟਰਸਟੀ।
ਪੈਸੇ ਵਾਲੇ ਵੀ ਟਰਸਟੀ ਬਣਾਇਆ ਜਾਂਦਾ?
ਸਿਰਫ ਪੈਸੇ ਵਾਲਿਆਂ ਨੂੰ ਟਰਸਟੀ ਬਣਾਇਆ ਜਾਂਦਾ?
ਜਿੰਨੇ ਟਰਸਟੀ ਚੱਲ ਰਹੇ ਉਹੀ ਚੱਲ ਰਹੇ, ਟਰਸਟੀ ਕਿਤੇ ਨਹੀਂ ਬਦਲੇ ਗਏ ਇੱਥੇ। ਠੀਕ ਹੈ ਨਾ? ਕਿਸੇ ਟਰਸਟੀ ਡੈਥ ਹੋ ਜੇ, ਕਿਸੇ ਟਰਸਟੀ ਡੈਥ ਹੋ ਜੇ, ਟਰਸਟੀ ਚੇਂਜ ਕਿਤੇ ਅਲੱਗ ਗੱਲ ਹੈ, ਅਦਰਵਾਈਜ਼ ਟਰਸਟੀ ਕਿਤੇ ਨਹੀਂ ਬਦਲੇ ਜਾਂਦੇ।
ਅਕਸਰ ਦੇਖਿਆ ਜਾਂਦਾ ਛੋਟੇ ਛੋਟੇ ਲੋਕਾਂ ਨੂੰ ਕਦੀ ਟਰਸਟੀ ਦੇ ਵਿੱਚ ਮੈਂਬਰ ਨਹੀਂ ਪਾਇਆ ਜਾਂਦਾ, ਸਿਰਫ ਵੱਡੇ ਅਦਾਰੇ ਕਿਉਂ ਮੈਂਬਰ ਬਣਦੇ ਨੇ?
15 ਤੋਂ ਸਾਡੇ ਤਾਂ ਕੁਝ ਨਹੀਂ ਹੈਗਾ ਜੀ। ਅੱਗੇ ਚੈੱਕ ਕਰੋ ਉਹਨੂੰ ਪੂਰਾ। ਇਹ ਟਰਸਟ ਕੋਰਟ ਤੋਂ ਮਨਜ਼ੂਰ ਸ਼ੁਦਾ ਹੈ। ਇਹ ਨਹੀਂ ਹੈਗਾ ਆਪਣੀ ਮਰਜ਼ੀ ਦਾ ਟਰਸਟ ਪਾ ਲਿਆ ਅਸੀਂ। ਇਹ ਥਰੂ ਕੋਰਟ ਹੈ। ਜਿੱਥੇ ਤੱਕ ਮੇਰਾ ਖਿਆਲ ਹੈ, ਬਹੁਤ ਪੰਜਾਬ ਦੀਆਂ ਘੱਟ ਟਰਸਟਾਂ ਹੋਣਗੀਆਂ, ਇਹ ਥਰੂ ਇਨ ਕੋਰਟ ਨੇ।
ਬਾਬਾ ਜੀ, ਬਹੁਤ ਸਾਰੇ ਸੋਸ਼ਲ ਮੀਡੀਆ ਤੇ ਲੋਕ ਤੁਹਾਨੂੰ ਇਸ
ਨਹੀਂ, ਕੋਰਟ ਦੀ ਗੱਲ ਨਹੀਂ, ਫੰਡਿੰਗ ਦੀ ਗੱਲ ਕਰ ਰਹੇ ਹਾਂ ਜੀ ਬਾਬਾ ਜੀ, ਫੰਡਿੰਗ।
ਹਾਂ, ਫੰਡ ਦੀ ਗੱਲ ਮੈਂ ਕਰ ਰਿਹਾ ਸੀ,
ਸਮੇਂ ਦੇਖ ਰਹੇ
ਫੰਡਿੰਗ।
ਮੈਂ ਫੰਡ ਦੀ ਗੱਲ ਕਰ ਰਿਹਾ ਸੀ। ਇੱਕ ਸਕਿੰਟ, ਫੰਡਿੰਗ ਦੀ ਗੱਲ ਨਹੀਂ ਕਰ ਰਿਹਾ ਸੀ ਮੈਂ। ਫੰਡਿੰਗ ਬਾਹਰਲਾ ਪੈਸਾ ਕਦੇ ਨਹੀਂ ਆਊਗਾ ਇੱਥੇ, ਅੱਜ ਵੀ ਕਹਿੰਦਾ ਮੈਂ। ਔਰ ਜਦ ਤੱਕ ਮੈਂ ਇਸ ਗੱਦੀ ਰਹੂੰਗਾ, ਜਿੰਦਾ ਰਹੂੰਗਾ, ਪਬਲਿਕ ਤੋਂ ਕਿਸੇ ਰੂਪ ਚ ਪੈਸਾ ਨਹੀਂ ਲਿਆ ਜਾਊਗਾ।
ਤੁਹਾਡੇ ਧਾਮ ਦੇ ਵਿੱਚ
ਬਾਬਾ ਜੀ, ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਹੇ ਨੇ। ਜੇ ਕੋਈ ਵਿਅਕਤੀ ਕੱਲ ਨੂੰ ਆ ਕੇ ਇਹ ਕਹਿੰਦਾ ਹੈ ਕਿ ਸਾਡੇ ਵੱਲੋਂ ਪ੍ਰੇਮ ਧਾਮ ਨੂੰ ਜਿਹੜੀ ਡੋਨੇਸ਼ਨ ਦਿੱਤੀ ਗਈ ਹੈ, ਤੇ ਕੀ ਉਸ ਸਮੇਂ ਤੁਹਾਡਾ ਰਿਐਕਸ਼ਨ ਕੀ ਹੋਏਗਾ? ਕਿ ਤੁਸੀਂ ਆਪਣੀ ਗੱਦੀ ਤਿਆਗੋਗੇ?
ਦੇਖੋ ਜੀ, ਨਹੀਂ ਨਹੀਂ, ਮੈਂ ਕਿਉਂ ਗੱਦੀ ਤਿਆਗੂੰਗਾ?
ਜੀ।
ਇੱਥੇ ਤੁਹਾਡੇ ਚ ਕੋਈ ਉੱਠ ਕੇ ਕਹਿ ਦੋ, ਕੋਈ ਪ੍ਰੂਫ ਕਿਸੇ ਚੀਜ਼ ਦਾ ਤਾਂ ਹੋਵੇ ਨਾ।
ਨਹੀਂ, ਜੀ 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 ਬਹੁਤ ਸਾਰੇ ਲੋਕ ਦੇਖ ਰਹੇ ਨੇ ਸਰ।
ਕਹਿਣ ਨਾਲ ਨਹੀਂ ਕੁਝ ਹੁੰਦਾ ਹੈਗਾ। ਹਾਂ, ਮੈਂ ਕਹਿਣ ਨਾਲ ਕਿਸੇ ਦਾ ਕੁਝ ਨਹੀਂ ਹੁੰਦਾ।
ਕਮਿਟਮੈਂਟ ਜਿਹੜੀ ਨੇ, ਕਮਿਟਮੈਂਟ ਜਿਹੜੀ ਹੋ ਰਹੀ ਹੈ।
ਮੈਂ ਤੁਹਾਡੇ ਚੈਨਲ ਦੇ ਥਰੂ ਹੀ ਦੱਸ ਰਿਹਾ, ਕੋਈ ਕੱਲ੍ਹ ਨੂੰ ਕੁਝ ਵੀ ਕਹਿੰਦਾ ਵੀ ਮੈਂਨੇ ਕੁਝ ਕਰਤਾ ਜੀ, ਉਹ ਕੋਈ ਵੀ ਕਹਿ ਸਕਦਾ ਹੈ, ਕੋਈ ਸਮਾਧਾਨ ਨਹੀਂ। ਤੁਸੀਂ ਇਹ ਵੀਡੀਓ 'ਚ ਪਾਓਗੇ ਨਾ ਕੱਲ, ਤੁਸੀਂ ਨੀਚੇ ਕਮੈਂਟ ਹੀ ਦੇਖ ਲਿਓ ਲੋਕਾਂ ਦੇ, ਤਰ੍ਹਾਂ ਤਰ੍ਹਾਂ ਦੇ ਕਮੈਂਟ ਆਉਣਗੇ ਲੋਕਾਂ ਦੇ, ਅਲੱਗ-ਅਲੱਗ ਪ੍ਰਕਾਰ ਦੇ ਕਮੈਂਟ ਆਉਣਗੇ ਲੋਕਾਂ ਦੇ। ਮੈਨੂੰ ਸਿਰਫ ਉਹ ਇਨਸਾਨ ਚਾਹੀਦਾ ਹੈ ਜਿਹੜਾ ਇਹ ਕਹੇ ਵੀ ਹਾਂ, ਮੈਂ ਪੈਸੇ ਦੇ ਗਿਆ ਸੀ, ਆਹ ਮੇਰੇ ਕੋਲ ਰਸੀਦ ਹੈ ਜਾਂ ਮੇਰੇ ਕੋਲ ਪਰਚੀ ਜਾਂ ਫਿਰ।
ਬਾਬਾ ਜੀ, ਕਮਿਟਮੈਂਟ ਉਸ ਦਾ ਜਵਾਬ ਵੀ ਤੁਹਾਡੇ ਵੱਲੋਂ ਟਰਸਟੀਆਂ ਵੱਲੋਂ ਦਿੱਤਾ ਜਾਏਗਾ?
ਲੱਗਦਾ ਬਿਜ਼ਨਸ ਏਦਾਂ ਹੀ ਚੱਲਦਾ ਰਹੇਗਾ ਨਾ।
ਸਰ ਨਹੀਂ, ਬਿਲਕੁਲ ਨਹੀਂ। ਦੁਨੀਆ ਦਾ ਕੰਮ ਹੈ, ਜਿਹੜੇ ਕਮੈਂਟ ਕਰ ਰਹੇ ਉਹਨੂੰ ਪੁੱਛੋ ਤੂੰ ਕਿਤੇ ਗਿਆ? ਉਹ ਕੋਈ ਗਿਆ ਤਾਂ ਹੈ ਨਹੀਂ ਮੈਂ ਕਿਤੇ। ਜਵਾਬ ਤਾਂ ਇਹੀ ਹੋਊਗਾ। ਜਿੰਨੇ ਬੰਦੇ ਕਮੈਂਟ ਕਰਨਗੇ ਨਾ, ਉਹਨੂੰ ਸਵਾਲ ਕਰੋ ਨੀਚੇ ਤੁਸੀਂ ਕਮੈਂਟ ਕਰੋ, ਤੂੰ ਗਿਆ ਕਦੀ? ਕਹਿੰਦੇ ਗਿਆ ਤਾਂ ਨਹੀਂ ਕਦੇ। ਬਿਨ ਸੋਚੇ ਸਮਝੇ ਕਮੈਂਟ ਕਰਨਾ ਬੇਵਕੂਫੀ ਹੈ। ਤੁਹਾਨੂੰ ਕੋਈ ਨੌਲੇਜ ਹੈ, ਤੁਹਾਨੂੰ ਕੁਝ ਪਤਾ, ਤੁਸੀਂ ਉੱਥੇ ਕੁਝ ਗਏ ਹੋ, ਤੁਸੀਂ ਕੁਝ ਦੇਖਿਆ, 100% ਹੱਕਦਾਰ ਹੋ ਤੁਸੀਂ ਮੈਨੂੰ ਪੁੱਛਣ ਦੇ।
ਅੱਛਾ, ਤੁਸੀਂ ਜਦੋਂ ਮੰਨ ਲਓ ਤੁਹਾਡੇ ਡੇਰੇ ਦੇ ਬਹੁਤ ਸਾਰੇ ਫੋਲੋਵਰ ਨੇ, ਕਿਸੇ ਦੀ ਮੁਰਾਦ ਪੂਰੀ ਹੁੰਦੀ ਹੈ, ਕੋਈ ਤੁਹਾਨੂੰ ਕੁਝ ਗਿਫਟ ਕਰਕੇ ਜਾਂਦਾ ਹੈ? ਕਦੀ ਕਿਸੇ ਨੇ ਸੋਨੇ ਦੀ ਮੁੰਦਰੀ, ਕੋਈ ਚੈਨ ਗਿਫਟ ਕੀਤੀ ਹੈ?
ਤੁਸੀਂ ਵੀਡੀਓਜ਼ ਦੇਖੀ ਹੈ ਮੇਰੀ, ਤੁਸੀਂ ਮੈਂ ਦੱਸਿਆ, ਮੈਂ ਦੱਸਿਆ ਇੱਕ ਗੋਲਡ ਦੀ ਮੁੰਦਰੀ ਇੱਕ ਕੀ ਕਈ ਵਾਰ ਆਈ ਹੋਣੀ ਖੈਰ ਇੱਕ।
ਮੈਨੂੰ ਜਵਾਬ ਦਿਓ ਤੁਸੀਂ ਬਸ ਫਿਰ ਉਹ ਲੈਣਾ ਹੀ ਹੁੰਦਾ ਹੈ।
ਨਹੀਂ ਸਰ ਨਹੀਂ, ਪੂਰੀ ਸੁਣੋ ਤੁਸੀਂ, ਹਾਈਲਾਈਟ ਸੁਣਿਆ, ਪੂਰੀ ਵੀਡੀਓ ਨਹੀਂ ਸੁਣੀ ਹੈਗੀ, ਪੂਰੀ ਹਾਈਲਾਈਟ ਸੁਣੋ ਉਹਨੂੰ, ਗਲਤ ਕਰ ਰਹੇ ਹੋ। ਉਹਨਾਂ ਨੇ ਮੁੰਦਰੀ ਪਾਈ, ਕਹਿੰਦੇ ਜੀ ਪਾਪਾ ਸਮਝ ਕੇ ਲੈ ਕੇ ਆਇਆ ਮੈਂ, ਇਹਨਾਂ ਦਾ ਹੀ ਦੁਕਾਨ ਤੇ ਕੰਮ ਕਰਦਾ ਸੀ ਲੜਕਾ, ਕਹਿੰਦਾ ਪਾਪਾ ਸਮਝ ਕੇ ਲੈ ਕੇ ਆਇਆ, ਮੈਂਨੇ ਮੁੰਦਰੀ ਪਕੜੀ ਪਾਈ, ਜਸਟ 2 ਸਕਿੰਟ। ਮੈਂ ਕਿਹਾ ਬੇਟਾ ਆ, ਤੇਰਾ ਸ਼ਗਨ ਪੂਰਾ ਕਰਤਾ, ਆ ਤੇਰੇ ਪਾਪਾ ਖੜੇ ਦੇ ਪਾ ਦੇ ਐਟ the ਸਪੋਟ।
ਪਰ ਕਿਆ ਇਹ ਕੈਮਰੇ ਸਾਹਮਣੇ ਸਬੂਤ ਹੈ ਕਿ ਤੁਸੀਂ ਲਾ ਕੇ ਦਿੱਤਾ?
ਬੰਦੇ ਹੈ ਨਹੀਂਗੇ, ਬੰਦੇ ਜਿੰਦਾ ਨੇ ਯਾਰ।
ਕੈਮਰੇ, ਕੈਮਰਾ, ਵੀਡੀਓ।
ਗੱਲ ਉਹੀ ਹੈ ਨਾ, ਬਹੁਤ ਸਾਰੇ ਫੋਲੋਵਰ
ਨਹੀਂ ਨਹੀਂ ਨਹੀਂ, ਇਹ ਨਹੀਂ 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 ਨਹੀਂ, ਕੈਮਰੇ ਸਾਹਮਣੇ ਸਬੂਤ ਮੈਂ ਤਾਂ ਦੇਵਾਂ ਜੇ ਕੈਮਰੇ ਸਾਹਮਣੇ ਸਬੂਤ ਪਾਉਂਦਾ ਹੋਵੇ।
ਬਹੁਤ ਸਾਰੇ ਬਹੁਤ ਸਾਰੇ ਫਾਲੋਅਰਸ ਨੇ ਜਿਹੜੇ ਕੁਝ ਨਾ ਕੁਝ ਦਿੰਦੇ ਆ, ਜਾਂ ਤਾਂ ਤੁਸੀਂ ਮੀਡੀਆ ਦੇ ਸਾਹਮਣੇ ਮੈਸੇਜ ਦਿਓ ਕਿ ਮੇਰੇ ਦਰਬਾਰ ਤੇ ਕੋਈ ਕੁਝ ਵੀ ਨਾ ਦਵੇ।
ਕੈਮਰੇ ਸਾਹਮਣੇ ਸਬੂਤ ਪਾਉਂਦਾ ਵੀ ਨਹੀਂ ਹੈਗਾ। ਨਹੀਂ, ਦੇਖੋ। ਮੈਂ ਖੁੱਲ ਕੇ ਮੈਸੇਜ ਦੇ ਰਿਹਾ, ਪਹਿਲਾਂ ਵੀ 25 ਵਾਰ ਦੇ ਚੁੱਕਿਆ, ਫਿਰ ਦੇ ਰਿਹਾ ਦੁਬਾਰਾ ਕਿ ਪ੍ਰੇਮ ਧਾਮ ਦੇ ਵਿੱਚ ਕੋਈ ਪੈਸਾ ਦੇਣ ਦੀ ਬਜਾਏ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ। ਹਸਪੀਟਲ ਦੇ ਵਿੱਚ ਬੱਚੇ ਮਰ ਰਹੇ ਹੈ, ਜ਼ਰੂਰਤਮੰਦ ਲੋਕਾਂ ਨੂੰ ਜ਼ਰੂਰਤ ਹੈ, ਉਹਨਾਂ ਦੀ ਹੈਲਪ ਕਰੋ। ਮੇਰੀ ਹਰ ਵੀਡੀਓ 'ਚ ਪਹਿਲਾਂ ਵੀ ਬੋਲਿਆ ਗਿਆ ਔਰ ਕੋਈ ਸਿੰਗਲ ਪਰਸਨ, ਮੈਂ ਫਿਰ ਵੀ ਦੁਬਾਰਾ ਕਹਿ ਰਿਹਾ, ਅੱਜ ਤੱਕ ਇਹ ਗੱਲ ਨਹੀਂ ਕਹਿ ਸਕਦਾ ਕਿ ਬੰਟੀ ਬਾਬਾ ਜੀ ਨੇ ਕਿਸੇ ਰੂਪ 'ਚ ਵੀ ਸਾਡੇ ਕੋਲ ਕੋਈ ਪੈਸਾ ਲੈ ਲਿਆ।
ਬਾਬਾ ਜੀ, ਮੇਲੇ ਦੇ ਵਿੱਚ ਤੁਸੀਂ ਇੰਦਰਜੀਤ ਨਿੱਕੂ ਨੂੰ ਵੀ, ਸਿੰਗਰ ਨੂੰ, ਮਾਸਟਰ ਸਲੀਮ ਜੀ ਨੂੰ ਵੀ ਮੁੰਦਰੀ ਪਾਈ ਸੀਗੀ।
ਜੀ ਜੀ।
ਹਾਂਜੀ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੁੰਦਰੀ ਪਾਈ, ਮੈਂ ਪਹਿਲਾਂ ਕਹਿ ਰਿਹਾ ਇਹ ਮੈਂ ਆਪਣੀ ਮਸਤੀ 'ਚ ਨਾ, ਮੇਰੇ ਕੋਲ ਤਾਂ ਕੁਝ ਵੀ ਮੋਈ ਲੁਟਾ ਦਿੰਦਾ।
ਬਾਬਾ ਜੀ, ਤੁਹਾਡੇ ਧਾਮ ਦੇ ਵਿੱਚ ਮੈਡੀਕਲ ਇੱਕ ਚੱਲ ਰਿਹਾ ਮੇਰੇ ਖਿਆਲ ਨਾਲ, ਉਸ ਤੋਂ ਅਲੱਗਾ ਵੀ ਕਈ ਐਡਵਰਟਾਈਜ਼ਮੈਂਟ ਮੇਰੇ ਖਿਆਲ ਨਾਲ ਪ੍ਰਿੰਟਡ ਨੇ, ਕਿ ਉਹਨਾਂ ਉਹ ਵੀ ਇੱਕ ਸੋਰਸ ਹੈ ਤੁਹਾਡੇ ਇਨਕਮ ਦਾ?
ਸੌਰੀ, ਦੁਬਾਰਾ ਬੋਲੋ।
ਤੁਹਾਡੇ ਧਾਮ ਦੇ ਵਿੱਚ ਇੱਕ ਮੈਡੀਕਲ
ਕੁਝ ਪ੍ਰੋਡਕਟ ਬਣ ਰਿਹਾ ਜਿਹੜੇ, ਹਾਂ, ਇੱਕ ਸਾਡੇ ਆਇਲ ਬਣ ਰਿਹਾ।
ਉਹ ਤੁਹਾਡਾ ਇੱਕ ਉਹ ਹੈ ਆਪਣੇ ਪ੍ਰੋਡਕਟ ਹੈ ਕੋਈ ਜਾਂ?
ਨਹੀਂ, ਉਹ ਚਿਰਾਗ ਆਯੁਰਵੈਦਿਕ ਇੱਕ ਅਲੱਗ ਕੰਪਨੀ ਆ, ਉਹ ਬੇਟਾ ਚਲਾ ਰਿਹਾ ਚਿਰਾਗ। ਨਹੀਂ ਨਹੀਂ, ਫ੍ਰੀ ਦਾ, ਹਾਂ, ਫ੍ਰੀ ਇੱਕ ਦਿਵਿਆ ਪ੍ਰਸ਼ਾਦ ਬਣਦਾ, ਉਹ ਹਰ ਸੰਡੇ ਵੰਡਿਆ ਜਾਂਦਾ ਹੈ।
ਬਾਬਾ ਜੀ, ਇੱਕ ਸਵਾਲ ਹੋਰ ਹੈ।
ਬਾਬਾ ਰਾਮਦੇਵ ਬਿਜ਼ਨਸ ਚਲਾਇਆ ਗਿਆ ਸੀ, ਕਿ ਉਸ ਤਰੀਕੇ ਨਾਲ ਹੁਣ
ਤੁਸੀਂ ਕਹਿੰਦੇ ਹੋ ਕਿ ਸਾਰੇ ਹੀ
ਸਰ, ਪ੍ਰੇਮ ਧਾਮ ਦਾ ਉਸ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈਗਾ। ਪ੍ਰੇਮ ਧਾਮ ਦਾ ਨਾ ਕੋਈ ਸੰਬੰਧ ਹੈ, ਨਾ ਸੀ, ਨਾ ਰਹੂਗਾ। ਪਰਸਨਲ ਬਿਜ਼ਨਸ ਜੋ ਵੀ ਹੈਗੇ ਨੇ ਮੇਰੇ ਬਹੁਤ ਨੇ ਪਰਸਨਲ। ਮੈਂ ਪ੍ਰਾਪਰਟੀਜ਼ ਦਾ ਕੰਮ ਕਰਦਾ, ਚਿਰਾਗ ਹੋਮਸ, ਚਿਰਾਗ ਬਿਲਡਰਸ, ਚਿਰਾਗ ਆਯੁਰਵੈਦਿਕਸ, ਚਿਰਾਗ ਇਮੀਗ੍ਰੇਸ਼ਨ। ਪਰਸਨਲ ਮੇਰੇ ਬਹੁਤ ਬਿਜ਼ਨਸ ਹੈਗੇ। ਪਰਸਨਲ ਮੇਰਾ ਆਪਣਾ ਕਾਰੋਬਾਰ ਹੈ। ਮੈਂ ਬਹੁਤ ਵਾਰ ਦੱਸ ਚੁੱਕਿਆ ਕਿ ਪਰਸਨਲ ਨੂੰ ਪ੍ਰੇਮ ਧਾਮ ਨਾਲ ਨਾ ਜੋੜੋ।
ਕਿਤੇ ਨਾ ਕਿਤੇ ਮੈਨ ਪਾਵਰ ਜਿਹੜੀ ਇਕੱਠੀ ਹੋ ਰਹੀ ਹੈ, ਕਿ ਇਹ ਉਹੀ ਕਹਿ ਸਕਦੇ ਹਾਂ ਆਪਾਂ?
ਕਿਸ ਤਰ੍ਹਾਂ ਦੀ ਮੈਨ ਪਾਵਰ?
ਉਹਦਾ ਹੀ ਯੂਜ਼ ਹੋ ਰਿਹਾ ਹੈ, ਜਿੱਦਾਂ ਬਿਜ਼ਨਸ ਦੀ ਗੱਲ ਹੋ।
ਨਹੀਂ, ਮੈਨ ਪਾਵਰ ਪ੍ਰੇਮ ਧਾਮ ਇਕੱਠੀ ਹੁੰਦੀ, ਮੈਂ ਬਾਹਰ ਕੰਮ ਕਰਦਾ ਸਾਰਾ। ਮੇਰਾ ਲੋਕਲ ਕੰਮ ਹੀ ਕੁਝ ਨਹੀਂ ਹੈਗਾ ਖਾਸ।
ਬਾਬਾ ਜੀ, ਇੱਕ ਬਿਜ਼ਨਸਮੈਨ ਦਰਬਾਰ ਦੇ ਨਾਲ ਕਿਵੇਂ ਜੁੜਿਆ?
Sorry? ਇੱਕ ਸੈਕਿੰਡ ਜੀ।
ਬਾਬਾ ਜੀ।
ਇਸ ਸਮੇਂ ਕੀ ਕਹਿ ਰਹੇ ਹੈ?
ਟਰਸਟੀ ਦੇ ਵਿੱਚ ਕੋਈ ਗਰੀਬ ਲੋਕ ਵੀ ਸ਼ਾਮਿਲ ਨੇ?
ਮੇਰੇ ਲਈ ਗਰੀਬੀ ਮੇਰੀ ਕੋਈ ਹੈ ਹੀ ਨਹੀਂ ਜੀ। ਇਹ ਤੁਹਾਡੀ ਸੋਚ ਹੈ। ਜੋ ਟਰਸਟੀ ਚੱਲਦੇ ਆ ਰਹੇ ਹੈ ਲਗਭਗ ਪਿਛਲੇ 12-15 ਸਾਲਾਂ ਤੋਂ, ਉਹੀ ਟਰਸਟੀ ਨੇ।
ਬਾਬਾ ਜੀ, ਇੱਕ
ਲਗਭਗ 14 ਤੋਂ 15 ਟਰਸਟੀ ਹੈ ਜੀ।
ਇੱਕ ਬਿਜ਼ਨਸਮੈਨ ਜਿਨ੍ਹਾਂ ਦੀ ਲੌ ਲੱਗ ਜਾਂਦੀ ਹੈ ਦਰਬਾਰ ਦੇ ਨਾਲ, ਇਹ ਕਿਵੇਂ
ਇਸ ਕਿਵੇਂ ਜੁੜਿਆ? ਬਿਲਕੁਲ, ਬਹੁਤ ਵਧੀਆ ਗੱਲ ਹੈ। ਮੈਂ ਇੱਕ ਬਿਜ਼ਨਸਮੈਨ ਹੋਣ ਦੇ ਬਾਵਜੂਦ ਵੀ ਕਿਵੇਂ ਬਾਬਾ ਜੀ ਨਾਲ ਜੁੜਿਆ, ਤੁਸੀਂ ਕਹਿਣਾ ਚਾਹੁੰਦੇ ਹੋ। ਪਹਿਲੀ ਗੱਲ ਤਾਂ ਇਹ ਗੱਦੀ ਪਿਛਲੇ 300 ਸਾਲ ਤੋਂ ਚੱਲਦੀ ਆ ਰਹੀ ਹੈ। ਮੇਰੇ ਮਾਤਾ ਜੀ, ਦਾਦਾ ਜੀ, ਪੜਦਾਦਾ ਜੀ, ਉਹਦੇ ਪਿੱਛੋਂ ਚੱਲੀ ਆ ਰਹੀ ਹੈ। ਔਰ ਰਹੀ ਗੱਲ ਮੇਰੀ, ਮੇਰਾ ਸ਼ੁਰੂ ਤੋਂ ਇੱਕ ਇਸ਼ਕ ਸੀਗਾ ਪਰਮਾਤਮਾ ਨਾਲ, ਸਰਕਾਰ ਨਾਲ ਇਸ਼ਕ ਸੀਗਾ। ਉਹ ਇਸ਼ਕ ਚੱਲਦੇ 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 ਇਸ਼ਕ ਕਦੋਂ ਇਹ ਰੂਪ ਲੈ ਗਿਆ, ਮੈਨੂੰ ਖੁਦ ਨੂੰ ਨਹੀਂ ਪਤਾ ਲੱਗਿਆ।
ਬਾਬਾ
ਜੀ, ਇੱਕ ਸਵਾਲ ਹੋਰ ਹੈ।
ਬਾਬਾ ਜੀ, ਇਹ ਗੱਦੀ ਕੀ
ਡੇਰਿਆਂ ਦੇ ਵਿੱਚ ਅਕਸਰ ਡੇਰਿਆਂ ਦੇ ਵਿੱਚ ਸਿਰ ਕਿਉਂ ਹਿਲਾਏ ਜਾਂਦੇ?
ਡੇਰਿਆਂ ਦੇ ਵਿੱਚ ਅਕਸਰ ਨਹੀਂ ਸਿਰ ਹਿਲਾਏ ਜਾਂਦੇ ਜੀ। ਡੇਰਾ ਤਾਂ ਹੈ ਹੀ ਨਹੀਂ ਵੈਸੇ, ਇੱਕ ਦਰਬਾਰ ਹੈ। ਡੇਰਾ ਨਾਮ ਨੂੰ ਧੱਕੇ ਨਾਲ ਦੇ ਰਹੇ।
ਤੁਹਾਡੇ ਦਰਬਾਰ ਦੀ ਗੱਲ ਕਰ ਰਿਹਾ, ਬਾਕੀ ਵੀ ਹੈ, ਬੜੇ ਲੋਕ ਹੈ।
ਮੈਂ ਆਪਣੀ ਦੱਸ ਸਕਦਾ ਜੀ, ਕਿਸੇ ਹੋਰ ਦੀ ਮੈਂ ਗੱਲ ਨਹੀਂ ਕਰੂੰਗਾ। ਬੜੇ ਲੋਕ ਤਾਂ ਜਿਹੜੇ ਕਹਿੰਦੇ ਮੇਰੇ ਅੰਦਰ ਬਾਬਾ ਆ ਗਿਆ, ਮੇਰੇ ਅੰਦਰ ਮਾਤਾ ਆ ਗਈ, ਮੇਰੇ ਅੰਦਰ ਪੀਰ ਆ ਗਿਆ, ਮੈਂ ਉਹਨੂੰ ਬਿਲਕੁਲ ਨਹੀਂ ਮੰਨਦਾ। ਇਹ ਇੱਕ ਉਹਦੇ ਨਾਮ ਦੀ ਮਸਤੀ ਹੈ।
ਸਿਰ ਘੁਮਾਉਣਾ ਇੱਕ ਉਹਦੇ ਨਾਮ ਦੀ ਮਸਤੀ ਲੈਂਦੇ ਹਾਂ ਅਸੀਂ। ਬੜੇ ਲੋਕ ਵਿਆਹ ਦੇ ਵਿੱਚ ਨੱਚਦੇ ਨਾ, ਕੋਈ ਬੋਤਲ ਫੜ ਕੇ ਨੱਚੀ ਜਾਂਦਾ ਹੈ। ਅਸੀਂ ਆਪਣੇ ਯਾਰ ਦੀ ਮਸਤੀ 'ਚ ਨੱਚਦੇ ਹਾਂ। ਇਹ ਨਹੀਂ ਹੈ ਕਿ ਸਾਡੇ ਅੰਦਰ ਕੋਈ ਮਾਤਾ ਆ ਗਈ, ਪੀਰ ਆ ਗਈ, ਬਾਬਾ ਆ ਗਿਆ। ਨੋ।
ਬਾਬਾ ਜੀ, ਇੱਕ ਸਵਾਲ ਹੈ।
ਜਿਹੜਾ ਇਹ ਸਭ
ਜਿੱਦਾਂ ਕਿ ਸਾਰੇ ਤੁਸੀਂ ਕਹਿ ਰਹੇ ਹੋ ਕਿ ਸਾਰੇ ਧਰਮਾਂ ਦਾ ਸਤਿਕਾਰ
ਹਾਂਜੀ, ਹਾਂਜੀ।
ਜਿਹੜੇ ਇਹ ਸਭ ਕਰਦੇ ਨੇ, ਉਹ ਫਿਰ ਡਰਾਮੇ ਕਰਦੇ?
ਜੇ ਕੋਈ ਇਨਸਾਨ ਕਹਿੰਦਾ ਮੇਰੇ ਅੰਦਰ ਮਾਤਾ ਆ ਗਈ, ਮੇਰੇ ਅੰਦਰ ਬਾਬਾ ਆ ਗਿਆ, 100% ਡਰਾਮਾ ਹੈ। ਜੇ ਕੋਈ ਕਹਿੰਦਾ ਤਾਂ, ਜੇ ਕਹਿੰਦਾ ਮਸਤੀ ਨਾਲ, ਬਿਲਕੁਲ ਠੀਕ ਹੈ। ਜਾਂ ਉਸ ਗੱਦੀ ਦੇ ਉੱਪਰੋਂ ਕਿਸੇ ਰੂਪ 'ਚ ਪੈਸਾ ਲੈਂਦਾ ਹੈ। ਮੈਂ ਤੁਹਾਡੇ ਸਾਰੇ ਚੈਨਲ ਦੇ ਮਾਧਿਅਮ 'ਚ ਬਹੁਤ ਵੱਡੀ ਗੱਲ ਕਹਿਣ ਜਾ ਰਿਹਾ, ਬਹੁਤ ਵੱਡੀ ਗੱਲ ਕਹਿਣ ਜਾ ਰਿਹਾ, ਜਿਹੜੀ ਮੈਨੂੰ ਚਾਹੀਦੀ ਹੈ ਕਿ ਤੁਹਾਡੇ ਥਰੂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਇੱਕ ਬਾਬਾ ਜੀ ਆਪਣੀ ਗੱਦੀ ਤੇ ਬੈਠ ਕੇ ਪੂਰੀ ਸੰਗਤ ਨੂੰ ਸਭ ਕੁਝ ਦਿਲਾ ਸਕਦੇ ਹੈ। ਤੈਨੂੰ ਮੁੰਡਾ ਦਿਵਾ, ਇੱਕ ਮਿੰਟ ਪਲੀਜ਼, ਤੁਹਾਨੂੰ ਮੁੰਡਾ ਦਿਲਾ ਸਕਦੇ ਹੈ, ਤੁਹਾਨੂੰ ਬਾਹਰ ਭੇਜ ਸਕਦੇ ਹੈ, ਤੁਹਾਨੂੰ ਕੋਠੀ ਦਿਲਾ ਸਕਦੇ ਹੈ। ਤਾਂ ਜਦੋਂ ਤੁਹਾਨੂੰ ਦਿਲਾ ਸਕਦੇ ਹੈ, ਤਾਂ ਉਹ ਆਪਣੇ ਬਾਬਾ ਜੀ ਦੇ ਹੁੰਦੇ ਹੋਏ ਲੋਕਾਂ ਤੋਂ ਪੈਸੇ ਕਿਉਂ ਲੈਂਦੇ ਹੈ? ਬਸ।
ਬਾਬਾ ਜੀ, ਬਾਬਾ ਜੀ, ਬਾਗੇਸ਼ਵਰ ਧਾਮ ਨੂੰ ਕਿੱਦਾਂ ਦੇਖਦੇ ਹੋ?
ਸੋਸ਼ਲ ਮੀਡੀਆ ਵੀ ਚੱਲਦਾ ਪਿਆ ਹੈ, ਕਿ ਸੋਸ਼ਲ ਮੀਡੀਆ ਤੋਂ ਵੀ ਤੁਹਾਨੂੰ ਆਉਂਦੇ ਹੀ ਹੋਣਗੇ ਫੰਡਿੰਗ?
ਹਲੋ ਜੀ।
ਨਹੀਂ, ਨਹੀਂ।
ਨਹੀਂ, ਓਪਨ ਹੈ, ਓਪਨ ਹੈ, ਓਪਨ ਹੈ, ਓਪਨ ਹੈ। ਆਜੋ, ਓਪਨ ਹੀ ਹੈ, ਓਪਨ ਪਿਆ ਹੈ। ਦੇਖੋ ਕਿੰਨੇ ਪੈਸੇ ਆਏ ਅੱਜ।
ਨਹੀਂ, ਉਹ ਤਾਂ ਟਰਸਟੀ ਨੂੰ ਆਨੇ ਆ ਨਾ ਜੀ ਤੁਹਾਨੂੰ।
ਨਹੀਂ, ਨਹੀਂ, ਓਪਨ, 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 ਓਪਨ ਹੈ ਪੇਜ, ਬਿਲਕੁਲ। ਅੱਜ ਮੈਂ ਕੁਦਰਤੀ ਦੇਖਿਆ, ਕੁਦਰਤੀ ਅੱਜ ਮੈਂ ਖੋਲ੍ਹ ਕੇ ਦੇਖਿਆ, ਮੈਨੂੰ ਤਾਂ ਨੌਲੇਜ ਵੀ ਨਹੀਂ ਸੀਗੀ ਵੀ ਜੋ ਕੋਈ ਪੈਸਾ ਆਉਂਦਾ ਹੈ। ਮੈਨੂੰ ਅੱਜ ਸਾਡੇ ਇੱਕ ਚੈਨਲ ਚੱਲਦਾ ਸੀਗਾ ਉੱਥੇ, ਦਾ ਸਿਟੀ ਹੈਡਲਾਈਨਸ, ਉਹਨਾਂ ਨੇ ਦੱਸਿਆ, ਕਹਿੰਦੇ ਜੀ ਪੈਸੇ ਆਉਂਦੇ ਹੁੰਦੇ ਆ। ਮੈਂ ਤਾਂ ਉਹ ਵੀ ਖੋਲ੍ਹ ਕੇ ਦੇਖਿਆ, ਮੈਂ ਕਿੰਨਾ ਆਉਂਦੇ, ਮੈਨੂੰ ਤਾਂ ਕੁਝ ਆਇਆ ਨਹੀਂ ਯਾਰ।
ਬਾਬਾ ਜੀ, ਜਿੱਦਾਂ ਸਾਰੇ ਧਰਮਾਂ ਦਾ ਲੋਕ ਸਤਿਕਾਰ ਕਰਦੇ ਨੇ।
ਸੌਰੀ?
ਸਾਰੇ ਧਰਮਾਂ ਦਾ ਲੋਕ ਸਤਿਕਾਰ ਕਰਦੇ ਨੇ, ਅਸੀਂ ਵੀ ਕਰਦੇ ਹਾਂ। ਜਿਹੜੇ ਕਿ ਈਸਾਈ ਭਾਈਚਾਰੇ ਦੇ ਵਿੱਚ ਜਾ ਕੇ ਕਨਵਰਟ ਹੁੰਦੇ ਨੇ, ਇਹ ਪ੍ਰਸ਼ਾਦ ਖਾਣ ਤੋਂ ਸਾਰਿਆਂ ਨੂੰ ਮਨਾ ਕਰਦੇ ਆ, ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਗੱਲ ਜੇ ਯੀਸੂ ਦੀ ਕਰੋ ਤਾਂ ਬਹੁਤ ਵੱਡੀ ਗੱਲ ਹੈ। ਜਿਹੜਾ ਅੱਜ ਦੀ ਡੇਟ 'ਚ ਡਫਾਂਗ ਰਚ ਰਿਹਾ ਹੈ, ਕੋਈ ਇਨਸਾਨ ਕਿਸੇ ਵੀ ਦਰਬਾਰ ਦਾ ਪ੍ਰਸ਼ਾਦ ਲੈਣ ਤੋਂ ਮਨਾ ਕਰਦਾ ਜੇਕਰ ਵੀ ਯਾਰ ਮੈਂ ਫਲਾਣੀ ਜਗ੍ਹਾ ਦਾ ਪ੍ਰਸ਼ਾਦ ਨਹੀਂ ਲੈਣਾ, ਤਾਂ ਉਹ ਹਜੇ ਪ੍ਰੋਪਰ ਗਿਆਨ ਦਾ ਅਧਿਕਾਰੀ ਨਹੀਂ ਹੋਇਆ, ਉਹ ਕਿਸੇ ਅੱਛੇ ਗਿਆਨੀ ਨਾਲ ਨਹੀਂ ਜੁੜਿਆ ਹੋਇਆ। ਅਸੀਂ ਤੁਰੇ ਜਾਂਦੇ ਬਜ਼ੁਰਗ ਦੇ ਵੀ ਪੈਰੀਂ ਹੱਥ ਲਾਵਾਂਗੇ ਨਾ, ਉਹ ਵੀ ਕੀ ਕਹਿੰਦਾ ਹੈ? ਜਿਉਂਦਾ ਰਹਿ, ਖੁਸ਼ ਰਹਿ। ਇਹ ਤਾਂ ਕਿਸੇ ਬਜ਼ੁਰਗ ਦਾ ਪ੍ਰਸ਼ਾਦ ਹੈ, ਲੈਣ ਨਾਲ ਕੀ ਹੋ ਜਾਊਗਾ ਪ੍ਰਸ਼ਾਦ? ਪ੍ਰਸ਼ਾਦ ਨਾਲ ਮੈਂ ਨਹੀਂ ਸਮਝਦਾ ਕੁਝ ਹੁੰਦਾ ਹੈ। ਬਿਲਕੁਲ।
ਬਾਬਾ ਜੀ, ਕੁਐਸਚਨ, ਬਾਬਾ ਜੀ।
ਹਾਂਜੀ।
ਬਾਗੇਸ਼ਵਰ ਧਾਮ ਨੂੰ ਕਿਵੇਂ ਦੇਖਦੇ ਹੋ?
ਬਾਗੇਸ਼ਵਰ ਧਾਮ ਦੇਖੋ, ਆਪਣੀ ਜਗ੍ਹਾ ਤੇ ਇੱਕ ਉਹਨਾਂ ਨੇ ਹਨੂਮਾਨ ਜੀ ਨਾਲ ਆਪਣੇ ਆਪ ਨੂੰ ਜੋੜਿਆ ਹੈ, ਇਬਾਦਤ ਲੈਂਦੇ, ਹਰ ਦੀ ਆਪਣੀ ਆਪਣੀ ਤਰੀਕਾ ਹੈ।
ਤੁਸੀਂ ਪਖੰਡ ਦੀ ਗੱਲ ਕਰਦੇ ਹੋ, ਉਹਨਾਂ ਵੱਲੋਂ ਚਿੱਠੀਆਂ ਲਿਖੀਆਂ ਜਾਂਦੀਆਂ ਨੇ ਔਰ ਜੋ ਵੀ ਬੋਲਦੇ ਨੇ ਉਹ ਪਹਿਲੋਂ ਲਿਖਿਆ ਹੁੰਦਾ ਹੈ। ਕੀ ਉਹ ਆਪਣੇ ਬੰਦੇ ਬਿਠਾਉਂਦੇ ਨੇ ਉਹਦੇ?
ਨਹੀਂ, ਮੈਂ ਸਮਝਦਾ ਜੀ, ਜਿੱਥੋਂ ਤੱਕ ਮੇਰਾ ਖਿਆਲ ਹੈ, ਜੇ ਤਾਂ ਉਹਨਾਂ ਨੇ ਵਾਕਈ ਲਗਾਈ ਹੋਈ ਹੈ ਪਰਮਾਤਮਾ ਨਾਲ, ਲਿਵ ਲੱਗੀ ਹੋਈ ਹੈ ਅੰਦਰੋਂ, ਅੰਦਰੋਂ ਲਿਵ ਲੱਗੀ, ਸਭ ਕੁਝ ਸੱਚ ਹੈ। ਜੇ ਅੰਦਰੋਂ ਲਿਵ ਨਹੀਂ ਲੱਗੀ ਤਾਂ ਪਖੰਡ ਹੈ।
ਠੀਕ ਹੈ।
ਟਰਸਟੀਆਂ ਦੀ ਡਿਟੇਲ ਮੀਡੀਆ ਨੂੰ ਦੋਗੇ?
ਕੋਰਟ ਦੇ ਥਰੂ ਹੈ ਸਰ, ਜਦੋਂ ਮਰਜ਼ੀ ਕੱਢ ਸਕਦੇ ਹੋ ਨੈਟ ਤੋਂ। ਨੈਟ ਤੋਂ ਜਦੋਂ ਮਰਜ਼ੀ ਕੱਢ ਸਕਦੇ ਹੋ, ਉਹ ਤਾਂ ਓਪਨ ਹੈ। ਜਿਹੜੀ ਚੀਜ਼ ਓਪਨ ਨਹੀਂ, ਪਲੀਜ਼ ਉਹ ਪੁੱਛੋ। ਜਿਹੜੀ ਚੀਜ਼ ਓਪਨ ਪਬਲਿਕ ਲਈ ਹੈ, ਉਹ ਤਾਂ ਕੋਈ ਦਿੱਕਤ ਨਹੀਂ ਹੈਗੀ।
ਬਾਬਾ ਜੀ, ਲਾਸਟ ਸਵਾਲ ਮੇਰਾ, ਡੇਰੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਅੱਜ ਵੀ ਲੋਕਾਂ ਨੂੰ ਕਿਹੜੇ ਠੱਗੀਆਂ ਦੇ ਸ਼ਿਕਾਰ ਬਣਾਏ ਜਾਂਦੇ ਨੇ?
ਦੇਖੋ, ਮੈਂ ਇਹੀ ਕਹਿਣਾ ਚਾਹੁੰਦਾ ਜੀ, ਬੜਾ ਅੱਛਾ ਸਵਾਲ ਸੋਨੂ ਜੀ ਨੇ ਕੀਤਾ ਹੈ ਕਿ ਜਿਹੜਾ ਵੀ ਕੰਮ ਕਰਦੇ ਹੋ, ਜੋ ਕਾਰੋਬਾਰ ਕਰਦੇ ਹੋ, ਜੋ ਬਿਜ਼ਨਸ ਕਰਦੇ ਹੋ, ਉਹਨੂੰ ਇਮਾਨਦਾਰੀ ਨਾਲ ਕਰੋ, ਉਹਨੂੰ ਜ਼ਿੰਮੇਵਾਰੀ ਨਾਲ ਕਰੋ। ਸਭ ਤੋਂ ਵੱਡੀ ਉਹੀ ਇਬਾਦਤ ਹੈ। ਔਰ ਤੁਸੀਂ ਜਿੰਨਾ ਵੀ ਪੈਸਾ ਕਿਸੇ ਧਾਰਮਿਕ ਸਥਾਨ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹੋ, ਉਹ ਪੈਸਾ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ, ਚਾਹੇ ਉਹ ਹਸਪੀਟਲ ਨੇ, ਚਾਹੇ ਉਹ ਐਜੂਕੇਸ਼ਨ ਲਈ ਹੈ, ਚਾਹੇ ਗਰੀਬ ਪਰਿਵਾਰਾਂ ਦੇ ਰਾਸ਼ਨ ਲਈ ਹੈ, ਉਸ ਪੈਸੇ ਨੂੰ ਕਿਸੇ ਜ਼ਰੂਰਤਮੰਦ ਤੱਕ ਪਹੁੰਚਾਓ ਪਲੀਜ਼।
ਜੋ ਲੋਕ ਧਰਮ
ਲਾਉਂਦੇ ਆ, ਉਹਨਾਂ ਲਈ ਕੀ ਕਹਿਣਾ ਚਾਹੁੰਦੇ?
ਜੀ, ਧਰਮ ਬਦਲਣਾ, ਦੇਖੋ, ਜਿਸ ਧਰਮ ਦੇ ਵਿੱਚ ਰੱਬ ਨੇ ਤੁਹਾਨੂੰ ਪੈਦਾ ਕੀਤਾ ਹੈ, ਉਹ ਧਰਮ ਤੁਹਾਡਾ ਸਭ ਤੋਂ ਬੜਾ ਹੈ। ਧਰਮ ਬਦਲਣਾ ਦੁਨੀਆ ਦੀ ਸਭ ਤੋਂ ਬੜਾ ਗੁਨਾਹ ਮੰਨਦਾ ਮੈਂ। ਧਰਮ ਪਰਿਵਰਤਨ ਦੁਨੀਆ ਦਾ ਸਭ ਤੋਂ ਬੜਾ ਮੈਂ ਗੁਨਾਹ ਮੰਨਦਾ। ਲੋਕਾਂ ਦੇ ਵਿੱਚ ਕਿਉਂ ਮੈਨੂੰ ਨਹੀਂ ਪਤਾ, ਮੈਂ ਗੁਨਾਹ ਮੰਨਦਾ। ਜੇ ਪਰਮਾਤਮਾ ਦੀ ਮਨਸ਼ਾ ਤੁਹਾਨੂੰ ਉਸ ਧਰਮ 'ਚ ਭੇਜਣ ਦੀ ਹੁੰਦੀ ਤਾਂ ਪਹਿਲਾਂ ਤੁਹਾਨੂੰ ਉਸੇ ਧਰਮ 'ਚ ਜਨਮ ਦਿੰਦਾ। ਜਿਸ ਧਰਮ 'ਚ ਉਸ ਪਰਮਾਤਮਾ ਨੇ ਤੁਹਾਨੂੰ ਭੇਜਿਆ ਹੈ, ਉਸ ਧਰਮ ਦੇ ਵਿੱਚ ਭਗਤੀ ਕਰੋ। ਹਾਂ, ਇਬਾਦਤ ਕਿਸੇ ਵੀ ਧਰਮ ਦੀ ਕਰੋ, ਕੋਈ ਦਿੱਕਤ ਨਹੀਂ।
ਬਾਬਾ ਜੀ, ਇਹ ਅਕਸਰ ਚਲੋ ਤੁਹਾਡੇ ਵੱਲੋਂ ਸਿੰਗਰਾਂ ਨੂੰ ਤੇ ਦਿੱਤੀਆਂ ਜਾਂ ਸਿੰਗਰਾਂ ਨੂੰ ਤੁਸੀਂ ਜਦੋਂ ਬੁਲਾਉਂਦੇ ਹੋ, ਪੈਸੇ ਦੇ ਕੇ ਬੁਲਾਏ ਜਾਂਦੇ ਹੋ। ਕਿਆ ਸੰਗਤ ਨੂੰ ਵੀ ਕਦੀ ਮੁੰਦਰੀਆਂ ਜਾਂ
ਨਹੀਂ, ਐਸਾ ਕੁਝ ਨਹੀਂ ਹੋਇਆ। ਸਿੰਗਰਾਂ ਨੂੰ ਵੀ ਕੋਈ ਪੈਸੇ ਦੇ ਕੇ ਨਹੀਂ ਬੁਲਾਇਆ ਜਾਂਦਾ, ਐਸਾ ਕੁਝ ਨਹੀਂ ਹੈਗਾ। ਨਹੀਂ ਨਹੀਂ, ਫ੍ਰੀ ਵੀ ਨਹੀਂ ਹੈ ਕਿ ਅਸੀਂ ਆਪਣੀ ਮਰਜ਼ੀ ਨਾਲ ਇੱਕ ਪੋਲੀਥੀਨ ਦਿੰਦੇ ਹਾਂ ਉਹਨਾਂ ਨੂੰ, ਜੋ ਮਰਜ਼ੀ ਦੇਈਏ। ਇੱਕ ਲਿਫਾਫਾ ਹੁੰਦਾ ਹੈ, ਇੱਕ ਪੈਕ ਸਾਡੇ ਵੱਲੋਂ ਜਾਂਦਾ ਹੈ, ਇਹ ਨਹੀਂ ਨਹੀਂ ਜਾਂਦਾ ਹੈਗਾ ਐਸਾ ਕੋਈ। ਹਰ ਬੰਦੇ ਨੂੰ ਲਿਫਾਫਾ ਜਾਂਦਾ ਟਰਸਟ ਵੱਲੋਂ, ਇੱਕ ਟਰਸਟ ਦੇ ਲਿਫਾਫਾ ਜਾਣਾ ਜਾਣਾ।
ਮਾਸਟਰ ਸਲੀਮ ਕਹਿੰਦੇ ਨੇ ਕਿ ਵੀ ਮੈਂ 1.5 ਲੱਖ ਤੋਂ ਥੱਲੇ ਤਾਂ ਆਉਂਦਾ ਹੀ ਨਹੀਂ ਹੈਗਾ ਮੈਂ, ਤੁਸੀਂ ਲਿਫਾਫਾ।
ਸੁਣੋ ਵੀਡੀਓ, ਮੇਰੀ ਵੀਡੀਓ 'ਚ ਬੋਲਿਆ ਉਹਨਾਂ ਨੇ ਸਪੈਸ਼ਲ ਕਿ ਇਕੱਲਾ ਇਹ ਦਰਬਾਰ ਹੈ ਜਿੱਥੇ ਮੈਂ ਬਿਨਾਂ ਪੈਸੇ ਤੋਂ ਆਉਣਾ।
ਉਹ ਤਾਂ ਕਹਿੰਦੇ ਕਿ ਵੀ ਮੈਂ 1.5 ਲੱਖ ਤੋਂ ਥੱਲੇ ਜਾਂਦਾ ਹੀ
ਸਰ, ਦੇਖੋ ਨਾ ਮੇਰੀ ਵੀਡੀਓ ਕੱਢ ਕੇ, ਉਹਨਾਂ ਨੇ ਸਪੈਸ਼ਲ ਹੀ ਬੋਲਿਆ ਨਾ ਮੇਰੀ ਸਟੇਜ ਦੇ ਉੱਪਰ ਖੜੇ ਹੋ ਕੇ ਕਿ ਇਕੱਲਾ ਇਹ ਦਰਬਾਰ ਹੈ ਜਿੱਥੇ ਮੈਂ ਬਿਨਾਂ ਪੈਸੇ ਤੋਂ ਆਉਣਾ। ਮੇਰੀ ਵੀਡੀਓ 'ਚ ਬੋਲਿਆ ਹੋਇਆ ਉਹਨਾਂ ਨੇ, ਦੇਖੋ ਪਿਛਲੇ ਸਾਲ ਦੇ ਮੇਲੇ 'ਚ ਕੱਢੋ ਉਹਨੂੰ।
ਅਸੀਂ ਮੁੰਦਰੀ ਦਿੱਤੀ ਹੈ ਨਾ ਤਾਂ ਮੇਰੇ।
ਹਾਂ, ਉਹ ਇੱਕ ਅਲੱਗ ਗੱਲ ਹੈ। ਉਹ ਮੈਂ ਤਾਂ ਖੁਦ ਕਹਿ ਰਿਹਾ, ਮੈਂ ਖੁਦ ਕਹਿ ਰਿਹਾ ਸੀ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਦਈਏ।
ਬਾਬਾ ਜੀ, ਸੰਗਤ ਨੂੰ ਵੀ ਕਦੀ ਏਦਾਂ ਹੀ ਪ੍ਰਸ਼ਾਦ ਦਿੱਤਾ?
ਬਾਬਾ ਜੀ, ਇੱਕ ਸਲੀਮ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਉਧਰ ਦਰਬਾਰ ਤੇ ਵੀ ਇਹ ਗੱਲ ਬੋਲੀ ਹੈ।
ਬਿਲਕੁਲ ਠੀਕ ਹੈ, ਅੱਛੀ ਗੱਲ ਹੈ ਜੀ, ਬਹੁਤ ਅੱਛੀ ਗੱਲ ਹੈ, ਕੋਈ ਮਾੜੀ ਗੱਲ ਨਹੀਂ। ਜਿਹਦਾ ਜਿੱਥੇ ਇਸ਼ਕ ਲੱਗਿਆ ਸਰ, ਉਹ ਉੱਥੇ ਕਰ ਸਕਦਾ ਹੈ। ਮੇਰੇ ਲਈ ਹਰ ਦਰਬਾਰ ਬਰਾਬਰ ਹੈ।
ਬਾਬਾ ਜੀ, ਮੇਰੇ ਕਿਸੇ ਸੰਗਤ ਨੂੰ ਵੀ ਏਦਾਂ ਹੀ ਪ੍ਰਸ਼ਾਦ ਦੇ ਤੌਰ ਤੇ ਦਿੱਤਾ, ਸੰਗਤ ਵੀ ਖੁਸ਼ ਹੋਈ।
ਨਹੀਂ, ਬਾਬਾ ਜੀ, ਤੁਸੀਂ ਕਹਿ ਰਹੇ ਹੋ
ਜ਼ਰੂਰ ਇੱਕ ਦਿਨ ਮੌਕਾ ਆਊਗਾ, ਤੁਹਾਡੇ ਵਰਗੇ ਭਰਾਵਾਂ ਦਾ ਏਦਾਂ ਹੀ ਸਾਥ ਰਿਹਾ, ਇੱਕ ਦਿਨ ਮੌਕਾ ਜ਼ਰੂਰ ਆਊਗਾ ਇੱਦਾਂ ਦਾ।
ਤੁਹਾਡੇ ਸਾਹਿਬ ਜੀ ਲੈ ਕੇ ਨਹੀਂ
ਬਿਲਕੁਲ, ਪਹਿਲਾਂ ਪ੍ਰੈਸ, ਉਸ ਤੋਂ ਬਾਅਦ ਸੰਗਤ।
ਬਾਬਾ ਜੀ, ਜਿਸ ਤੇ ਤੁਸੀਂ ਬਿਜ਼ਨਸ ਕਰਦੇ ਆ, ਜਿਨ੍ਹਾਂ ਦਾ ਬਿਜ਼ਨਸ ਕਰਦੇ ਆ, ਉਹ ਜਦੋਂ ਆਉਂਦੇ ਆ, ਉਹ ਬੰਟੀ ਬਾਬਾ ਜੀ ਕਹਿੰਦੇ ਆ?
ਨਹੀਂ ਜੀ ਨਹੀਂ, ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਜਦੋਂ ਮੈਂ ਬਿਜ਼ਨਸ ਤੇ ਹੋਵਾਂ ਬੰਟੀ ਭਾਜੀ, ਅਦਰਵਾਈਜ਼ ਬੰਟੀ ਬਾਬਾ ਜੀ। ਠੀਕ ਹੈ ਜੀ।